ਵਾਹਿਗੁਰੂ ਸਾਹਿਬ ਜੀ। ਤੇਰੀ ਭਗਤਿ ਤੇਰੀ ਭਗਤਿ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ, ਹਰ ਅਨਕ ਅਨੇਕ ਅਨੰਤਾ। ਤੇਰੀ ਅਨਕ ਤੇਰੀ ਅਨਕ ਕਰੈ ਹਰ ਪੂਜਾ ਜੀ, ਤਪ ਤਾਪੈ ਜਪੈ ਬੇਅੰਤਾ। ਤੇਰੇ ਅਨੇਕ ਤੇਰੇ ਅਨੇਕ ਪੜੈ ਬਹੁ ਸਿਮਰਤ ਸ਼ਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ। ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੈ ਮੇਰੇ ਹਰ ਭਗਵੰਤਾ। ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੈ ਮੇਰੇ ਹਰ ਭਗਵੰਤਾ। ਗੁਰੂ ਗਰੀਬ ਨਿਵਾਜ਼ ਸਾਹਿਬ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਮਿਹਰਾਮਤ ਦੇ ਸਦਕਾ ਅੰਮ੍ਰਿਤ ਵੇਲੇ ਦੀਆਂ ਅਮੋਲਕ ਘੜੀਆਂ ਪ੍ਰਾਪਤ ਹੋਈਆਂ ਨੇ। ਰਲ ਮਿਲ ਕੇ ਆਪਾਂ ਸਾਰੇ ਪਾਵਨ ਬਚਨ ਹਰ ਰੋਜ਼ ਸਤਿਗੁਰ ਦੀ ਪਾਵਨ ਬਾਣੀ ਦੇ ਸਮਝਦੇ ਹਾਂ, ਵਿਚਾਰਦੇ ਹਾਂ। ਉਸੇ ਲੜੀ ਤਹਿਤ ਸੋ ਦਰ ਬਾਣੀ ਦੀ ਵਿਚਾਰ ਆਪਾਂ ਕਰ ਰਹੇ ਹਾਂ। ਸੋ ਪੁਰਖ ਬਾਣੀ ਦੇ ਸ਼ਬਦ ਜਿਨ੍ਹਾਂ ਨੂੰ ਆਪਾਂ ਆਰੰਭਿਆ ਹੈ, ਜੋ ਸੋ ਪੁਰਖ ਦਾ ਸ਼ਬਦ ਲੰਬੇਰਾ ਹੋਣ ਕਰਕੇ ਆਪਾਂ ਇੱਕ ਇੱਕ ਬੰਦ ਵਿਚਾਰ ਰਹੇ ਹਾਂ। ਚੌਥਾ ਬੰਦ ਹੈ, ਉਸ ਦਾ ਪਾਠ ਆਪ ਜੀ ਨੇ ਸ਼ਰਵਣ ਕੀਤਾ। ਆਓ ਰਲ ਮਿਲ ਵਿਚਾਰਨ ਦਾ ਯਤਨ ਕਰਦੇ ਹਾਂ। ਸਤਿਗੁਰੂ ਮਿਹਰ ਕਰਨ, ਪਾਵਨ ਵਿਚਾਰਾਂ ਆਰੰਭਣ ਤੋਂ ਪਹਿਲਾਂ ਆਪਸ 'ਚ ਫਤਿਹ ਦੀ ਸਾਂਝ ਪਾ ਲਈਏ। ਇੱਕੇ ਵਾਰ ਕਹਿਣ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਬਖਸ਼ਿਸ਼ ਕਰ ਰਹੇ ਹੈ ਧੰਨ ਗੁਰੂ ਰਾਮਦਾਸ ਸਾਹਿਬ ਜੀ, ਤੇਰੀ ਭਗਤਿ ਤੇਰੀ ਭਗਤਿ ਭੰਡਾਰ ਜੀ, ਭਰੇ ਬੇਅੰਤ ਬੇਅੰਤਾ।
ਹੇ ਮਾਲਕ ਜੀ, ਪਰਮੇਸ਼ਰ ਜੀ, ਤੇਰੀ ਭਗਤੀ ਦੇ ਬੇਅੰਤ ਖਜ਼ਾਨੇ ਭਰੇ ਪਏ ਐ। ਇੱਥੇ ਗੱਲ ਸਮਝਿਓ, ਥੋੜਾ ਵਿਆਕਰਨ ਪੱਖ ਆਪਾਂ ਸਮਝੀਏ। ਇੱਥੇ ਲਫ਼ਜ਼ ਵਰਤੇ ਤੇਰੀ ਭਗਤ, ਤੱਤੇ ਨੂੰ ਸਿਹਾਰੀ ਲੱਗੀ ਹੋਈ ਹੈ, ਮਤਲਬ ਹੈ ਭਗਤੀ। ਤੇ ਇਸ ਤੋਂ ਅਗਲੀ ਪੰਕਤੀ ਜਿਹੜੀ ਸੰਬੰਧ ਦੀ ਆਖਰੀ ਪੰਕਤੀ, ਉਹਦੇ 'ਚ ਵੀ ਲਿਖਿਆ ਹੋਇਆ ਸੇ ਭਗਤ ਸੇ ਭਗਤ ਭਲੇ, ਉੱਥੇ ਭਗਤ ਮੁਕਤਾ ਹੈ। ਤਿੰਨ ਰੂਪ ਮਿਲਦੇ ਆ ਭਗਤ ਦੇ, ਤੱਤੇ ਨੂੰ ਸਿਹਾਰੀ ਵਾਲਾ ਜਿਹਦੇ ਅਰਥ ਭਗਤੀ ਹੈ, ਇੱਕ ਤੱਤਾ ਜਿਹੜਾ ਆਖਰੀ ਤੱਤਾ ਹੈ ਉਹਨੂੰ ਔਂਕੜ ਮਿਲੂਗਾ ਜਿੱਥੇ ਇੱਕ ਭਗਤ ਦੀ ਗੱਲ ਹੁੰਦੀ ਹੈ। ਤੇ ਕਈ ਵਾਰ ਜਿੱਥੇ ਭਗਤ ਲਫ਼ਜ਼ ਮੁਕਤ ਹੋਵੇ ਉੱਥੇ ਬਹੁ ਭਗਤਾਂ ਦੀ ਗੱਲ ਹੈ। ਤਾਂ ਕਰਕੇ ਆਪਾਂ ਕਹਿੰਦੇ ਵੀ ਗੁਰਬਾਣੀ ਦੇ ਵਿੱਚ ਵਿਆਕਰਨ ਹੈ, ਗੁਰਬਾਣੀ ਦੀ ਵਿਚਾਰ ਜਿਹੜੀ ਹੋਣੀ ਹੈ ਵਿਆਕਰਨ ਦੇ ਪੱਖ ਤੋਂ ਹੋਣੀ ਹੈ। ਬੋਲਿਆ ਤਿੰਨਾਂ ਨੂੰ ਭਗਤ ਜਾਊਗਾ, ਪਰ ਅਰਥ ਅਲੱਗ-ਅਲੱਗ ਨੇ। ਹੁਣ ਇੱਥੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਕਹਿੰਦੇ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ। ਭਗਤ ਤੱਤੇ ਨੂੰ ਸਿਹਾਰੀ ਆ, ਅਰਥ ਹੋਣਗੇ ਭਗਤੀ, ਇਸਤਰੀ ਲਿੰਗ ਲਫ਼ਜ਼ ਹੈ। ਇੱਥੇ ਭਗਤੀ ਅਰਥ ਹੋਣੇ ਨੇ ਇਹਦੇ। ਸਤਿਗੁਰੂ ਕਹਿੰਦੇ ਤੇਰੀ ਭਗਤੀ ਦੇ ਅਨੇਕਾਂ ਭੰਡਾਰ ਭਰੇ ਪਏ ਐ। ਹੁਣ ਪਰਮੇਸ਼ਰ ਦੀ ਭਗਤੀ ਕੀ ਹੈ? ਆਪਾਂ ਜਦੋਂ ਸਾਡੇ ਦਿਮਾਗ 'ਚ ਗੱਲ ਹੋ ਵੀ ਤੇਰੇ ਭਗਤ ਤੇਰੇ ਭਗਤ ਜਾਂ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਹੁਣ ਸਾਡੀ ਸੁਰਤ ਵਿੱਚ ਜਦੋਂ ਭਗਤ ਲਫ਼ਜ਼ ਆਉਂਦਾ ਹੈ, ਸਾਡੇ ਦਿਮਾਗ ਦੇ ਵਿੱਚ ਚਿੱਤਰਨ ਬਣ ਜਾਂਦੇ ਨੇ ਵੀ ਭਗਤ ਬੰਦੇ ਖਣੀ ਕਿੱਦਾਂ ਦੇ ਹੋਣਗੇ। ਜਿਵੇਂ ਹੁਣ ਤੁਸੀਂ ਉਦਾਹਰਣ ਸਮਝੋ, ਜੋਗੀ ਬਾਰੇ ਆਪਾਂ ਸੋਚਣਾ ਵੀ ਜੋਗੀ ਕਿਹੋ ਜਿਹੇ ਹੈ। ਜੋਗੀ ਜਦੋਂ ਸਾਡੀ ਸੁਰਤ 'ਚ ਆਊਗਾ ਤਾਂ ਅਸੀਂ ਸੋਚਾਂਗੇ ਨਾ ਵੀ ਇਹ ਭਗਵੇਂ ਜਿਹੇ ਕੱਪੜੇ ਪਾਏ ਹੋਣਗੇ, ਗੋਦੜੀ ਚੱਕੀ ਹੋਊਗੀ, ਸਿਰ 'ਤੇ ਇਹੋ ਜਿਹੇ ਰੰਗ ਦੀ ਪੱਗ ਹੋਊਗੀ, ਇਹੋ ਜਿਹਾ ਲਿਬਾਸ ਉਹਦਾ ਹੋਣਾ। ਸਾਡੀ ਸੁਰਤ ਵਿੱਚ ਇਹੋ ਜਿਹਾ ਜੋਗੀ ਬਣ ਜਾਣਾ। ਪਰ ਜਦੋਂ ਗੁਰਬਾਣੀ ਨੂੰ ਸਮਝਦੇ ਹਾਂ ਅਸੀਂ, ਜਦੋਂ ਭਾਈ ਗੁਰਦਾਸ ਸਾਹਿਬ ਨੂੰ ਪੜ੍ਹਾਂਗੇ, ਤਾਂ ਭਾਈ ਗੁਰਦਾਸ ਸਾਹਿਬ ਜੀ ਨੇ ਤੇ ਗੁਰਬਾਣੀ ਨੇ ਗੱਲ ਆਖੀ ਹੈ ਵੀ ਭੇਖ ਕੋਈ ਜੋਗ ਨਹੀਂ ਹੁੰਦਾ। ਜਿਵੇਂ ਆਪਾਂ ਪਿਛਲੇ ਬਚਨ ਵੀ ਵਿਚਾਰ ਕੇ ਆਏ ਵੀ ਪਰਮੇਸ਼ਰ ਅੰਜਨ ਮਾਹਿ ਨਿਰੰਜਨ ਹੈ, ਤਾਂ ਅਸੀਂ ਵੀ ਅੰਜਨ ਮਾਹਿ ਨਿਰੰਜਨ ਰਹਿ ਕੇ ਜਦੋਂ ਜੁਗਤ ਪ੍ਰਾਪਤ ਕਰਾਂਗੇ ਤਾਂ ਸਤਿਗੁਰ ਕਹਿੰਦੇ ਇਦੋਂ ਵੱਡਾ ਜੋਗੀ ਹੋ ਹੀ ਨਹੀਂ ਸਕਦਾ ਕੋਈ। ਆਪਣੇ ਜੀਵਨ ਨੂੰ ਸਤਿਗੁਰੂ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਹੈ, ਕਹਿੰਦੇ ਵੀ ਗੁਰਮੁਖ ਜਨ ਨੇ ਜਿਹੜੇ ਮਾਇਆ ਵਿੱਚ ਰਹਿ ਕੇ ਮਾਇਆ ਤੋਂ ਨਿਰਲੇਪ ਰਹਿੰਦੇ ਹੈ, ਇਦੋਂ ਵੱਡਾ ਜੋਗੀ ਕੋਈ ਹੋ ਸਕਦਾ? ਸੰਸਾਰ ਵਿੱਚ ਰਹਿੰਦਿਆਂ ਸੰਸਾਰ ਦੀਆਂ ਵਾਸ਼ਨਾਵਾਂ ਤੋਂ ਮੁਕਤ ਨੇ, ਪਰਿਵਾਰ ਵਿੱਚ ਰਹਿੰਦਿਆਂ ਸੰਸਾਰ ਦੀਆਂ ਵਾਸ਼ਨਾਵਾਂ ਤੋਂ ਮੁਕਤ ਨੇ, ਇਹਨਾਂ ਨੂੰ ਭਗਤ ਕਿਹਾ ਜਾਂਦਾ।
ਇਹਨਾਂ ਨੂੰ ਭਗਤ ਕਿਹਾ ਜਾਂਦਾ।
ਇਹੋ ਜਿਹੇ ਜੋਗੀ ਹੈ।
ਇਹੋ ਜਿਹੇ ਜੋਗੀ ਕਿਹੋ ਜਿਹਾ ਮਰਜ਼ੀ ਭੀਖ ਵਾਲਾ ਥੋੜ੍ਹੀ ਹੋ ਸਕਦਾ, ਦੁਕਾਨ 'ਤੇ ਕੰਮ ਕਰਨ ਵਾਲਾ ਵੀ ਹੋ ਸਕਦਾ, ਕਰਨ ਵਾਲਾ ਵੀ ਇਹੋ ਜਿਹਾ ਜੋਗੀ ਹੋ ਸਕਦਾ, ਦੁਕਾਨ 'ਤੇ ਕੰਮ ਕਰਨ ਵਾਲਾ, ਕੋਈ ਟੀਚਰ, ਕੋਈ ਅਧਿਆਪਕ, ਕੋਈ ਵੀ ਬੰਦਾ ਇਹੋ ਜਿਹਾ ਜੋਗੀ ਬਣ ਸਕਦਾ।
ਤੇ ਉਹ ਜੋਗੀ ਕਿਹੋ ਜਿਹਾ ਮਰਜ਼ੀ ਹੋ ਸਕਦਾ, ਕੋਈ ਭੀਖ ਵਾਲਾ ਥੋੜ੍ਹੀ ਹੋ ਸਕਦਾ, ਉਹ ਦੁਕਾਨ 'ਤੇ ਕੰਮ ਕਰਨ ਵਾਲਾ ਵੀ ਹੋ ਸਕਦਾ, ਕੋਈ ਖੇਤਾਂ 'ਚ ਕੰਮ ਕਰਨ ਵਾਲਾ ਵੀ ਇਹੋ ਜਿਹਾ ਜੋਗੀ ਹੋ ਸਕਦਾ, ਕੋਈ ਦੁਕਾਨ 'ਤੇ ਕੰਮ ਕਰਨ ਵਾਲਾ, ਕੋਈ ਟੀਚਰ, ਕੋਈ ਅਧਿਆਪਕ, ਕੋਈ ਵੀ ਬੰਦਾ ਇਹੋ ਜਿਹਾ ਜੋਗੀ ਬਣ ਸਕਦਾ, ਰੋਕ ਕਿਸੇ ਨੂੰ।
ਰੋਕ
ਪਰ ਤਰਜੀਹ ਸਮਾਜ ਨੇ ਜਿਹੜੀ ਲਿਬਾਸ ਨੂੰ ਦਿੱਤੀ ਹੈ, ਅਸੀਂ ਸਾਡੀ ਸੁਰਤ 'ਚ ਲਿਬਾਸ ਆ ਜਾਂਦਾ, ਇੱਥੇ ਗੜਬੜ ਹੋ ਜਾਂਦੀ ਹੈ।
ਪਰ ਸਮਾਜ ਨੇ ਜਿਹੜੀ ਲਿਬਾਸ ਨੂੰ ਦਿੱਤੀ, ਅਸੀਂ ਸਾਡੀ ਲਿਬਾਸ ਆ ਜਾਂਦਾ, ਇੱਥੇ ਗੜਬੜ ਹੋ ਜਾਂਦੀ ਹੈ।
ਗੱਲ ਇੱਥੇ ਸਤਿਗੁਰੂ ਜੀ ਨੇ ਕੀਤੀ, ਕਹਿੰਦੇ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਤੇਰੇ ਭਗਤੀ ਦੇ ਭੰਡਾਰੇ ਭਰੇ ਪਏ ਐ।
ਗੱਲ ਇੱਥੇ ਸਤਿਗੁਰੂ ਜੀ ਕਹਿੰਦੇ ਤੇਰੀ ਭਗਤ ਤੇਰੀ ਭੰਡਾਰ, ਤੇਰੇ ਭਗਤੀ ਦੇ ਭੰਡਾਰੇ ਭਰੇ ਪਏ ਐ।
ਤੇ ਭਗਤੀ ਕੋਈ ਵੀ ਕਰ ਸਕਦਾ ਹੈ ਕਿ ਵੱਖਰਾ ਕੋਈ ਰੂਪ ਢਾਂਚਾ ਬਣਾਉਣਾ ਪੈਣਾ ਭਗਤੀ ਦਾ?
ਭਗਤੀ ਕੋਈ ਵੀ ਕਰ ਸਕਦਾ ਹੈ ਕਿ ਵੱਖਰਾ ਕੋਈ ਰੂਪ ਢਾਂਚਾ ਬਣਾਉਣਾ ਪੈਣਾ ਭਗਤੀ ਦਾ?
ਸਤਿਗੁਰ ਦੇ ਪਾਵਨ ਬਾਣੀ ਦੇ ਬੋਲ ਪੜੋ, ਕਹਿੰਦੇ ਹਮ ਧਨਵੰਤ ਭਾਗਠ ਸੱਚ ਨਾਏ, ਹਰ ਗੁਣ ਗਾਵੇ ਸਹਿ ਸੁਭਾਈ।
ਸਤਿਗੁਰ ਦੇ ਪਾਵਨ ਬਾਣੀ ਦੇ ਬੋਲ, ਕਹਿੰਦੇ ਹਮ ਧਨਵੰਤ ਭਾਗਠ ਸੱਚ ਨਾਇ, ਹਰ ਗੁਣ ਗਾਵੈ ਸਹਿ ਸੁਭਾਈ।
ਸਤਿਗੁਰੂ ਜੀ ਨੇ ਅੱਗੇ ਬਖਸ਼ਿਸ਼ ਕੀਤੀ, ਕਹਿੰਦੇ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ।
ਸਤਿਗੁਰੂ ਜੀ ਨੇ ਅੱਗੇ ਬਖਸ਼ਿਸ਼ ਕੀਤੀ, ਕਹਿੰਦੇ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ।
ਮਾਲਕ ਜੀ, ਜਿਵੇਂ ਆਪਾਂ ਜਪ ਬਾਣੀ ਵਿੱਚ ਪੜ੍ਹਦੇ, ਬਿਨ ਗੁਣ ਕੀਤੇ ਭਗਤ ਨਾ ਹੋਏ,
ਮਾਲਕ ਜੀ, ਜਿਵੇਂ ਜਪ ਬਾਣੀ ਵਿੱਚ ਪੜ੍ਹਦੇ, ਬਿਨ ਗੁਣ ਕੀਤੇ ਭਗਤ ਨਾ ਹੋਏ।
ਉੱਥੇ ਵੀ ਤੱਤੇ ਨੂੰ ਸਿਆਰੀ ਹੈ ਵੀ ਗੁਣਾਂ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ।
ਉੱਥੇ ਵੀ ਤੱਤੇ ਨੂੰ ਸਿਆਰੀ ਹੈ ਵੀ ਗੁਣਾਂ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ।
ਤੇ ਜਿਹਦੇ ਵਿੱਚ ਗੁਣ ਹੈ, ਗੁਣ ਕਿਹੜੇ ਹੈ?
ਜਿਹਦੇ ਵਿੱਚ ਗੁਣ ਹੈ, ਗੁਣ ਕਿਹੜੇ?
ਦਇਆ, ਧਰਮ, ਧੀਰਜ, ਸਤ, ਸੰਤੋਖ, ਸਬਰ।
ਦਇਆ, ਧਰਮ, ਧੀਰਜ, ਸਤ, ਸੰਤੋਖ, ਸਬਰ।
ਜਿਹਦੇ ਵਿੱਚ ਗੁਣ ਹੈ ਮਾਲਕ ਵਾਲੇ, ਉਹ ਭਗਤ ਹੈ ਮਾਲਕ ਦਾ।
ਜਿਹਦੇ ਵਿੱਚ ਗੁਣ ਹੈ ਮਾਲਕ ਵਾਲੇ, ਉਹ ਭਗਤ ਹੈ ਮਾਲਕ ਦਾ।
ਉਹ ਕੋਈ ਮਰਜ਼ੀ ਹੋ ਸਕਦਾ, ਚੰਗੀ ਪੋਸਟ 'ਤੇ ਵੀ ਹੋ ਸਕਦਾ, ਉਹ ਦਿਹਾੜੀਦਾਰ ਵੀ ਹੋ ਸਕਦਾ, ਉਹ ਪੈਂਟ ਕਮੀਜ਼ ਵਾਲਾ ਵੀ ਹੋ ਸਕਦਾ, ਕੁੜਤੇ ਪਜਾਮੇ ਵਾਲਾ ਵੀ ਹੋ ਸਕਦਾ।
ਕੋਈ ਮਰਜ਼ੀ ਹੋ ਸਕਦਾ, ਚੰਗੀ ਪੋਸਟ ਤੇ ਵੀ ਹੋ ਸਕਦਾ, ਦਿਹਾੜੀਦਾਰ ਵੀ ਹੋ ਸਕਦਾ, ਪੈਂਟ ਕਮੀਜ਼ ਵਾਲਾ ਵੀ ਹੋ ਸਕਦਾ, ਕੁੜਤੇ ਪਜਾਮੇ ਵਾਲਾ ਵੀ ਹੋ ਸਕਦਾ।
ਭਗਤ ਕਿਹੋ ਜਿਹਾ ਵੀ ਹੋ ਸਕਦਾ ਹੈ, ਇਹ ਨਹੀਂ ਵੀ ਕੋਈ ਵਿਸ਼ੇਸ਼ ਲਿਬਾਸ ਵਾਲਾ ਭਗਤ ਵੱਜੂਗਾ।
ਭਗਤ ਕਿਹੋ ਜਿਹਾ ਵੀ ਹੋ ਸਕਦਾ ਹੈ, ਇਹ ਨਹੀਂ ਵੀ ਕੋਈ ਵਿਸ਼ੇਸ਼ ਲਿਬਾਸ ਵਾਲਾ ਭਗਤ ਵੱਜੂਗਾ।
ਸਤਿਗੁਰੂ ਕਹਿੰਦੇ ਨੇ ਵੀ ਭਰੇ ਭੰਡਾਰ ਅਖੂਟ ਅਤੋਲ।
ਸਤਿਗੁਰੂ ਕਹਿੰਦੇ ਨੇ ਵੀ ਭਰੇ ਭੰਡਾਰ ਅਤੋਲ।
ਸਤਿਗੁਰ ਦੇ ਪਾਵਨ ਵਚਨ ਪੜ੍ਹੇ ਆਪਾਂ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ।
ਸਤਿਗੁਰ ਦੇ ਪਾਵਨ ਵਚਨ ਪੜ੍ਹੇ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਨਿਧਾਨਾ।
ਤੇ ਸਤਿਗੁਰੂ ਕਹਿੰਦੇ ਇਹਦੇ ਵਿੱਚ ਨਾ ਭਰੇ ਭੰਡਾਰ ਅਖੂਟ ਅਤੋਲ,
ਸਤਿਗੁਰੂ ਕਹਿੰਦੇ ਇਹਦੇ ਵਿੱਚ ਨਾ ਭਰੇ ਭੰਡਾਰ ਅਤੋਲ,
ਇਹਦੇ ਵਿੱਚ ਬੜੇ ਭੰਡਾਰੇ ਭਰੇ ਪਏ ਐ,
ਇਹਦੇ ਵਿੱਚ ਬੜੇ ਭੰਡਾਰੇ ਭਰੇ ਪਏ ਆ,
ਬੜੇ ਬੜੇ ਕੀਮਤੀ ਰਤਨ ਜਵਾਹਰ ਇਹਦੇ 'ਚ ਭਰੇ ਪਏ, ਜਿਨ੍ਹਾਂ ਦਾ ਕੋਈ ਮੁੱਲ ਨਹੀਂ ਹੈ।
ਬੜੇ ਬੜੇ ਕੀਮਤੀ ਰਤਨ ਜਵਾਹਰ ਇਹਦੇ ਚ ਭਰੇ ਪਏ, ਜਿਨ੍ਹਾਂ ਦਾ ਕੋਈ ਮੁੱਲ ਨਹੀਂ।
ਖਾਵੈਂ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧ ਦੋ ਜਾਈ।
ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧ ਦੋ ਜਾਏ।
ਇਹੋ ਜਿਹੇ ਮਾਲਕ ਜੀ ਤੇਰੀ ਭਗਤੀ ਦੇ ਖਜ਼ਾਨੇ ਆ।
ਇਹੋ ਜਿਹੇ ਮਾਲਕ ਜੀ ਭਗਤੀ ਦੇ ਖਜ਼ਾਨੇ।
ਭਾਵ ਕਿ ਜਿਹਨੂੰ ਤੂੰ ਗੁਣ ਦੇ ਦਿੰਦਾ ਹੈ, ਸਮਝ ਲਓ ਤੇਰਾ ਭਗਤ ਬਣ ਜਾਂਦਾ, ਤੇ ਤੇਰੀ ਭਗਤੀ ਦੇ ਖਜ਼ਾਨੇ ਭਰੇ ਪਏ ਆ।
ਭਾਵ ਕਿ ਜਿਹਨੂੰ ਤੂੰ ਗੁਣ ਦੇ ਦਿੰਦਾ ਹੈ, ਤੇਰਾ ਭਗਤ ਬਣ ਜਾਂਦਾ, ਤੇ ਤੇਰੀ ਭਗਤੀ ਦੇ ਖਜ਼ਾਨੇ ਭਰੇ ਪਏ ਆ।
ਤੇਰੇ ਗੁਣਾਂ ਨੂੰ ਅਪਣਾ ਕੇ ਤਾਂ ਅਸੀਂ ਭਗਤ ਬਣਦੇ ਹਾਂ,
ਤੇਰੇ ਗੁਣਾਂ ਨੂੰ ਅਪਣਾ ਕੇ ਤਾਂ ਅਸੀਂ ਭਗਤ ਬਣਦੇ ਆ,
ਤੇਰੇ ਗੁਣਾਂ ਨੂੰ ਅਪਣਾ ਕੇ ਭਗਤ ਬਣਿਆ ਜਾਊਗਾ।
ਤੇਰੇ ਗੁਣਾਂ ਨੂੰ ਅਪਣਾ ਕੇ ਭਗਤ ਬਣਿਆ ਜਾਊਗਾ।
ਤੇ ਜਿਹਦੇ ਵਿੱਚ ਗੁਣ ਕੋਈ ਨਹੀਂ ਹੈ, ਫਿਰ ਉਹ ਭਗਤ ਨਹੀਂ ਨਾ ਹੋ ਸਕਦਾ।
ਤੇ ਜਿਹਦੇ ਵਿੱਚ ਗੁਣ ਕੋਈ ਨਹੀਂ ਹੈ, ਫਿਰ ਉਹ ਭਗਤ ਨਹੀਂ ਨਾ ਹੋ ਸਕਦਾ।
ਕੋਈ ਲਿਬਾਸ ਬਣਾ ਕੇ ਬਹਿ ਜੇ, ਗੁਣ ਕੋਈ ਨਹੀਂ, ਭਗਤ ਕਿੱਦਾਂ ਬਚੂਗਾ?
ਕੋਈ ਲਿਬਾਸ ਬਣਾ ਕੇ ਬਹਿ ਜੇ, ਗੁਣ ਕੋਈ ਨਹੀਂ, ਭਗਤ ਕਿੱਦਾਂ ਬਚੂਗਾ?
ਅਸੀਂ ਸਮਾਜ ਦੇ ਲੋਕਾਂ ਨੇ ਅਸੀਂ ਵਿਸ਼ੇਸ਼ ਬੰਦਿਆਂ ਨੂੰ ਭਗਤ ਬਣਾਤਾ ਨਾ, ਰੱਬ ਦੇ ਭਗਤ ਬਣਾਤਾ, ਸਾਧੂ ਜਨ ਬਣਾਤੇ, ਮਹਾਂਪੁਰਖ ਬਣਾਤੇ, ਜਿਨ੍ਹਾਂ 'ਚ 1% ਕੋਈ ਗੁਣ ਨਹੀਂ ਹੈ।
ਅਸੀਂ ਸਮਾਜ ਦੇ ਲੋਕਾਂ ਨੇ ਅਸੀਂ ਵਿਸ਼ੇਸ਼ ਬੰਦਿਆਂ ਨੂੰ ਭਗਤ ਬਣਾਤਾ ਨਾ, ਰੱਬ ਦੇ ਭਗਤ ਬਣਾਤਾ, ਸਾਧੂ ਜਨ ਬਣਾਤੇ, ਮਹਾਂਪੁਰਖ ਬਣਾਤੇ, ਜਿਨ੍ਹਾਂ 'ਚ 1% ਕੋਈ ਗੁਣ ਨਹੀਂ।
ਜਿਹੜੇ ਡੱਕਾ ਤੋੜ ਕੇ ਦੂਹਰਾ ਨਹੀਂ ਨਾ ਬੰਦੇ ਕਰ ਸਕਦੇ, ਅਸੀਂ ਉਹਨਾਂ ਨੂੰ ਭਗਤ ਕਹਿੰਦੇ ਹਾਂ। ਵਿਸ਼ੇਸ਼ ਮਤਾ ਕਿਤੇ ਭੁਲੇਖਾ ਖਾ ਜਾਓ, ਜਿਹੜੇ ਗੁਰਬਾਣੀ ਦੇ ਵਿੱਚ ਭਗਤ ਜਨ ਬੈਠੇ ਆ ਨਾ, ਜਿਨ੍ਹਾਂ ਆਪਾਂ ਮਹਾਂਪੁਰਖਾਂ ਦੀ ਬਾਣੀ ਪੜ੍ਹਦੇ ਆ, 15 ਭਗਤਾਂ ਦੀ ਬਾਣੀ ਹੈ, ਇਹ ਇਹੋ ਜਿਹੇ ਭਗਤ ਨਹੀਂ ਸੀਗੇ ਵੀ ਆਪਣੀ ਕੁਟੀਆ ਬਣਾ ਕੇ, ਆਪਣੇ ਡੇਰੇ ਮੰਦਰ ਬਣਾ ਕੇ ਬਹਿ ਗਏ ਤੇ ਮੰਗ ਕੇ ਖਾਣ ਲੱਗ ਪਏ। ਨਹੀਂ, ਸਾਰੀ ਜ਼ਿੰਦਗੀ ਕਿਰਤ ਕਰਨ ਵਾਲੇ ਭਗਤ ਨੇ ਗੁਰਬਾਣੀ ਦੇ ਵਿੱਚ। ਭਗਤ ਤਾਂ ਕਿਹਾ ਗਿਆ ਕਿਉਂਕਿ ਇਹਨਾਂ ਵਿੱਚ ਪਰਮੇਸ਼ਰ ਦੇ ਗੁਣ ਸੀ, ਮਾਲਕ ਦੇ ਭਗਤ ਸੀ ਇਹ। ਇਹ ਭਗਤ ਤਾਂ ਨੇ। ਤੇ ਜਿਹੜੀ ਅਸੀਂ ਸਾਡੇ ਸੁਰਤ ਵਿੱਚ ਭਗਤ ਜਨ ਬੈਠੇ ਹੋਏ ਨੇ, ਜਿਨ੍ਹਾਂ ਨੂੰ ਅਸੀਂ ਭਗਤ ਬਾਬੇ ਬਣਾ ਲਿਆ, ਮਹਾਂਪੁਰਖ ਬਣਾ ਲਿਆ, ਇਹ ਵਿਹਲੜ ਬੰਦੇ ਰੱਬ ਦੇ ਸ਼ਰੀਕ ਜ਼ਰੂਰ ਹੋ ਸਕਦੇ, ਭਗਤ ਨਹੀਂ ਹੋ ਸਕਦੇ। ਜਿਹਨੂੰ ਜ਼ਿੰਮੇਵਾਰੀ ਨਹੀਂ ਸਾਂਭਣੀ ਆਈ ਪਰਿਵਾਰ ਦੀ, ਜਿਹਦਾ ਕੰਮ ਕਰਨ ਨੂੰ ਚਿੱਤ ਨਹੀਂ ਕਰਦਾ, ਜਿਹੜਾ ਸਿਰਫ ਵਿਹਲੇ ਬਹਿ ਕੇ ਖਾਣ ਦੀ ਆਦਤ ਪਾ ਰਿਹਾ, ਭਗਤ ਕਿਵੇਂ ਬਣ ਜੂ ਉਹ? ਕਬੀਰ ਸਾਹਿਬ ਜੀ ਸਾਰੀ ਜ਼ਿੰਦਗੀ ਖੱਡੀ ਬੁਣਦੇ ਰਹੇ ਐ, ਇਹੋ ਜਿਹੇ ਭਗਤਾਂ ਦੀ ਬਰਾਬਰੀ ਹੋ ਜੂ? ਮਿਹਨਤ ਵਾਲੇ ਭਗਤਾਂ ਦੀ ਬਰਾਬਰੀ ਕਦੇ ਹੋ ਜੂਗੀ ਮਿਹਨਤ ਕਰਨ ਵਾਲਿਆਂ ਦੀ? ਰਵਿਦਾਸ ਸਾਹਿਬ ਜੀ ਭਾਵੇਂ ਕਿ ਪਰਮੇਸ਼ਰ ਦੇ ਨਾਲ ਜੁੜੇ, ਆਪਣੀ ਕਿਰਤ ਤਾਂ ਨਹੀਂ ਨਾ ਛੱਡੀ ਸਾਰੀ ਜ਼ਿੰਦਗੀ। ਧੰਨਾ ਜੀ ਨੇ ਕਿਰਤ ਛੱਡੀ ਆਪਣੀ? ਸੈਣ ਜੀ ਨੇ ਕਿਰਤ ਛੱਡੀ ਆਪਣੀ? ਕੋਈ ਵੀ ਨਹੀਂ, ਕਿਰਤ ਨਹੀਂ ਕਿਸੇ ਨੇ ਛੱਡੀ ਆਪਣੀ। ਉਹਨਾਂ ਨੇ ਆਪਣੀ ਕਿਰਤ ਵਿੱਚੋਂ ਪਰਮੇਸ਼ਰ ਨੂੰ ਲੱਭਿਆ, ਕੰਮ ਨੂੰ ਧਰਮ ਬਣਾਇਆ ਉਹਨਾਂ ਨੇ, ਨਾ ਕਿ ਧਰਮ ਨੂੰ ਧੰਦਾ। ਆਪਣੇ ਕੰਮ ਨੂੰ, ਆਪਣੇ ਧੰਦੇ ਨੂੰ ਧਰਮ ਬਣਾ ਲਿਆ, ਧਰਮ ਨੂੰ ਧੰਦਾ ਨਹੀਂ ਬਣਾਇਆ ਕਦੇ। ਪਰ ਅੱਜ ਬਹੁਤਾਤ ਬੰਦਿਆਂ ਨੇ ਧਰਮ ਨੂੰ ਧੰਦਾ ਬਣਾ ਲਿਆ, ਧਰਮ ਦੇ ਨਾਂ ਤੇ ਖਾਣ ਲੱਗ ਪਏ ਆ ਤੇ ਭਗਤ ਬਣ ਕੇ ਸਿਰ ਤੇ ਬਹਿ ਗਏ। ਸਤਿਗੁਰੂ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਉਹੀ ਤਾਂ ਬਖਸ਼ਿਸ਼ ਕਰ ਰਹੇ ਆ, ਕਹਿੰਦੇ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ, ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ ਹਰਨਕ ਅਨੇਕ ਅਨੰਤਾ। ਤੇਰੇ ਅਨੇਕਾਂ ਬੇਅੰਤ ਭਗਤ ਜਨ ਤੇਰੀ ਸਿਫਤ ਸਲਾਹ ਕਰ ਰਹੇ ਆ ਮਾਲਕ ਜੀ। ਤੇਰੀ ਅਨੇਕਾਂ ਬਹੁਤ ਭਗਤ ਜਨ ਤੇਰੀ ਸਿਫਤ ਸਲਾਹ। ਹੁਣ ਇੱਕ ਗੱਲ ਚੇਤਾ ਰੱਖਿਓ, ਮਾਲਕ ਦੀ ਸਿਫਤ ਸਲਾਹ ਕਿਸ ਚੀਜ਼ ਦੇ ਵਿੱਚ ਹੈ? ਪਰਮੇਸ਼ਰ ਵਾਲੇ ਗੁਣ ਜ਼ਿੰਦਗੀ 'ਚ ਲਿਆ ਕੇ ਜਿਉਣਾ ਮਾਲਕ ਦੀ ਸਿਫਤ ਸਲਾਹ ਹੈ। ਫੇਰ ਸਮਝੋ, ਪਰਮੇਸ਼ਰ ਦੇ ਗੁਣ ਜ਼ਿੰਦਗੀ ਵਿੱਚ ਲੈ ਆਉਣਾ ਪਰਮੇਸ਼ਰ ਦੀ ਸਿਫਤ ਸਲਾਹ। ਗੁਣ ਗਾਉਣ ਦਾ ਮਤਲਬ ਹੁੰਦਾ ਗੁਣ ਜਿਉਣਾ। ਪਰਮੇਸ਼ਰ ਦੀ ਸਿਫਤ ਸਲਾਹ ਕਰਨੀ, ਉਹਦੇ ਗੁਣ ਜਿਉਣ ਲੱਗ ਪਵੋ ਆਪਣੇ ਅੰਦਰ ਭਰ ਕੇ, ਇਹ ਵੱਡੀ ਸਿਫਤ ਸਲਾਹ ਹੈ। ਸਤਿਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਸਤਿਗੁਰੂ ਤੈਨੂੰ ਬੜੇ ਗਾ ਰਹੇ ਲੋਕ, ਬੜੇ ਤਰੀਕਿਆਂ ਨਾਲ ਗਾ ਰਹੇ, ਆਪੋ ਆਪਣੇ ਤਰੀਕੇ ਤੇਰੇ ਭਗਤਾਂ ਨੇ ਬਣਾਏ ਹੋਏ, ਕਹਾ ਭਗਤ ਰਹੇ ਹੈ, ਪਰ ਤੇਰੇ ਭਗਤ ਸਿਰਫ ਉਹੀ ਆ। ਆਖਰੀ ਪੰਕਤੀ ਉਹ ਸਤਿਗੁਰੂ ਜੀ ਨੇ ਕਿਹਾ, ਜੋ ਭਾਵੈ ਮੇਰੇ ਹਰ ਭਗਵੰਤਾ, ਜਿਹੜੇ ਤੈਨੂੰ ਭਾ ਗਏ ਉਹ ਤੇਰੇ ਭਗਤ ਹੈ। ਪਰ ਵੇਖੋ ਸਮਾਜ ਦੇ ਅੰਦਰ ਭਗਤੀ ਦੇ ਨਾਂ ਤੇ ਜਾਂ ਭਗਤ ਜਨ ਕਿੰਨਾ ਕੁਝ ਪਰਮੇਸ਼ਰ ਦੀ ਮਰਜ਼ੀ ਤੋਂ ਉਲਟੀ ਕਰ ਰਹੇ ਆ, ਕਰ ਨਹੀਂ ਰਹੇ ਸਮਾਜ ਦੇ ਅੰਦਰ।
ਕਿੰਨਾ ਕੁਝ ਪਰਮੇਸ਼ਰ ਦੀ ਮਰਜ਼ੀ ਤੋਂ ਉਲਟੀ ਕਰ ਰਹੇ, ਕਰ ਨਹੀਂ ਰਹੇ ਸਮਾਜ ਦੇ ਅੰਦਰ।
ਉਹ ਕਰਮਕਾਂਡ ਕਰ ਰਹੇ ਹੈ ਜਿਹੜੇ ਪਰਮੇਸ਼ਰ ਨੂੰ ਭਾਉਂਦੇ ਹੀ ਨਹੀਂ, ਜਿਹੜੇ ਮਾਲਕ ਨੂੰ ਚੰਗੀ ਨਹੀਂ ਕਰ ਰਹੇ।
ਉਹ ਕਰਮਕਾਂਡ ਕਰ ਰਹੇ ਹੈ ਜਿਹੜੇ ਪਰਮੇਸ਼ਰ ਨੂੰ ਭਾਉਂਦੇ ਹੀ ਨਹੀਂ, ਜਿਹੜੇ ਮਾਲਕ ਨੂੰ ਚੰਗੀ ਨਹੀਂ ਕਰ ਰਹੇ।
ਧੂਣੇ ਤਾਪਣੇ, ਪੁੱਠੇ ਲੜਕਣਾ, ਜੱਗ ਕਰਨੇ, ਧੂਣੀਆਂ ਤਾਪਣੀਆਂ, ਜਿੰਨਾ ਕੁਝ ਹੋ ਰਿਹਾ ਤੀਰਥਾਂ ਦੇ ਰਟਨ, ਤੀਰਥਾਂ ਦੇ ਨਹਾਉਣ, ਕਿੰਨਾ ਕੁਝ ਚੱਲ ਰਿਹਾ ਰੱਬ ਦੇ ਨਾਂ ਤੇ, ਜੱਗ ਹੋ ਗਏ, ਹਵਨ ਹੋ ਗਏ, ਇਹ ਸਾਰਾ ਕੁਝ ਕਰਮਕਾਂਡ ਦੇ ਰੂਪ ਦੇ ਵਿੱਚ ਹੈ।
ਧੂਣੇ ਪੁੱਠੇ ਲੜਕਣਾ, ਜੱਗ ਕਰਨੇ, ਧੂਣੀਆਂ ਤਾਪਣੀਆਂ, ਜਿੰਨਾ ਕੁਝ ਹੋ ਰਿਹਾ ਤੀਰਥਾਂ ਦੇ ਰਟਨ, ਤੀਰਥਾਂ ਦੇ ਨਹਾਉਣ, ਕਿੰਨਾ ਕੁਝ ਚੱਲ ਰਿਹਾ ਰੱਬ ਦੇ ਨਾਂ ਜੱਗ ਹੋ ਗਏ, ਹਵਨ ਹੋ ਗਏ, ਇਹ ਸਾਰਾ ਕੁਝ ਕਰਮਕਾਂਡ ਦੇ ਰੂਪ ਦੇ ਵਿੱਚ।
ਸਤਿਗੁਰੂ ਜੀ ਨੇ ਤਾਂ ਕਿਹਾ ਗੁਣ ਕਮਾ, ਤੂੰ
ਸਤਿਗੁਰੂ ਜੀ ਨੇ ਤਾਂ ਕਿਹਾ ਗੁਣ ਕਮਾ, ਤੂੰ
ਮਿਹਨਤ ਕਰ, ਗੁਣ ਕਮਾ।
ਮਿਹਨਤ ਕਰ, ਗੁਣ ਕਮਾ।
ਹੁਣ ਤੁਸੀਂ ਵੇਖੋ ਜਿਹੋ ਜਿਹੀ ਰੁੱਤ ਚੱਲ ਰਹੀ ਹੈ, ਮੰਨ ਲਓ ਖੇਤਾਂ ਦੇ ਵਿੱਚ ਕਾਮੇ ਬੰਦੇ ਕਿਰਤ ਕਰਨਗੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਤਕਰੀਬਨ 8-8 9-9 ਘੰਟੇ, 10-10 ਘੰਟੇ ਮਿਹਨਤਾਂ ਕਰਦੇ ਆ।
ਤੁਸੀਂ ਵੇਖੋ ਜਿਹੋ ਜਿਹੀ ਰੁੱਤ ਚੱਲ ਰਹੀ ਹੈ, ਮੰਨ ਲਓ ਖੇਤਾਂ ਦੇ ਵਿੱਚ ਕਾਮੇ ਬੰਦੇ ਕਿਰਤ ਕਰਨਗੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਤਕਰੀਬਨ 8-8 9-9 ਘੰਟੇ, 10-10 ਘੰਟੇ ਮਿਹਨਤਾਂ ਕਰਦੇ ਆ।
ਕਾਹਦੇ ਲਈ? ਪਰਿਵਾਰ ਪਾਲਣਾ, ਪਰਿਵਾਰ ਨੂੰ ਪਾਲਣਾ ਨਾ, ਦਿਹਾੜੀ ਕਰ ਰਹੇ ਹੈ, ਕੋਈ ਕੋਈ ਕਿਤੇ ਕਿਤੇ ਕੰਮ ਕਰ ਰਿਹਾ ਧੁੱਪ ਦੇ ਵਿੱਚ।
ਕਾਹਦੇ ਲਈ? ਪਰਿਵਾਰ ਪਾਲਣਾ, ਪਰਿਵਾਰ ਨੂੰ ਪਾਲਣਾ, ਦਿਹਾੜੀ ਕਰ ਰਹੇ ਹੈ, ਕੋਈ ਕੋਈ ਕਿਤੇ ਕਿਤੇ ਕੰਮ ਕਰ ਰਹੇ ਧੁੱਪ ਦੇ ਵਿੱਚ।
ਹੁਣ ਮੈਨੂੰ ਦੱਸੋ ਵੀ ਐਦੋਂ ਵੱਡੀ ਭਗਤੀ ਕੋਈ ਹੋ ਸਕਦੀ ਹੈ?
ਹੁਣ ਮੈਨੂੰ ਦੱਸੋ ਵੀ ਐਦੋਂ ਵੱਡੀ ਭਗਤੀ ਕੋਈ ਹੋ ਸਕਦੀ ਹੈ?
ਐਦੋਂ ਵੱਡੇ ਤਪ ਹੋ ਸਕਦੇ ਹੈ?
ਐਦੋਂ ਵੱਡੇ ਤਪ ਹੋ ਸਕਦੇ ਜਿਹਦੇ ਤਪਣ ਦੇ ਨਾਲ ਮੰਨ ਲਓ ਘਰ ਦਾ ਇੱਕ ਮੈਂਬਰ ਪਿਓ ਬਾਪੂ ਖੇਤਾਂ ਵਿੱਚ ਤਪ ਰਿਹਾ, ਉਹਦੇ ਕਰਕੇ ਸਾਰਾ ਪਰਿਵਾਰ ਖਾ ਰਿਹਾ, ਬੱਚੇ ਪੜ੍ਹ ਰਹੇ ਹੈ, ਬੱਚੇ ਪਲ ਰਹੇ ਹੈ, ਐਦੋਂ ਵੱਡਾ ਤਪ ਕੋਈ ਕਰ ਸਕਦਾ ਹੈ ਨਾ?
ਜਿਹਦੇ ਤਪਣ ਦੇ ਨਾਲ ਮੰਨ ਲਓ ਘਰ ਦਾ ਇੱਕ ਮੈਂਬਰ ਪਿਓ ਬਾਪੂ ਖੇਤਾਂ ਵਿੱਚ ਤਪ ਰਿਹਾ, ਉਹਦੇ ਕਰਕੇ ਸਾਰਾ ਪਰਿਵਾਰ ਖਾ ਰਿਹਾ, ਬੱਚੇ ਪੜ੍ਹ ਰਹੇ ਹੈ, ਬੱਚੇ ਪਲ ਰਹੇ ਹੈ, ਐਦੋਂ ਵੱਡਾ ਤਪ ਕੋਈ ਕਰ ਸਕਦਾ ਹੈ ਨਾ? ਤਪ
ਤਪ
ਮਾਵਾਂ ਘਰਾਂ ਦੇ ਵਿੱਚ ਆਹ ਰੁੱਤਾਂ ਵੇਖੋ ਜਿਹੋ ਜਿਹੀਆਂ ਹੈ ਨੇ, ਰਸੋਈਆਂ ਵਿੱਚ ਖੜ੍ਹ ਕੇ ਲੰਗਰ ਪ੍ਰਸ਼ਾਦੇ ਤਿਆਰ ਕਰ ਰਹੀਆਂ ਨੇ, ਘਰ ਦੇ ਕੰਮ ਨੇ, ਅੱਤ ਦੀ ਗਰਮੀ ਹੈ, ਇਦੋਂ ਵੱਡੇ ਤਪ ਤੇ ਲੱਗਦਾ ਨਹੀਂ ਵੀ ਇਹ ਵੱਡੇ ਤਪਸਵੀ ਹੈ।
ਮਾਵਾਂ ਘਰਾਂ ਦੇ ਵਿੱਚ ਆਹ ਰੁੱਤਾਂ ਵੇਖੋ ਜਿਹੋ ਜਿਹੀਆਂ ਹੈ ਨੇ, ਰਸੋਈਆਂ ਵਿੱਚ ਖੜ੍ਹ ਕੇ ਲੰਗਰ ਪ੍ਰਸ਼ਾਦੇ ਤਿਆਰ ਕਰ ਰਹੀਆਂ, ਘਰ ਦੇ ਕੰਮ ਅੱਤ ਦੀ ਗਰਮੀ, ਇਦੋਂ ਵੱਡੇ ਤਪ ਤੇ ਲੱਗਦਾ ਨਹੀਂ ਵੀ ਇਹ ਤਪਸਵੀ।
ਪਰ ਆਹੀ ਰੁੱਤਾਂ ਦੇ ਵਿੱਚ ਉਹ ਵੀ ਬਾਬੇ ਬਾਹਰ ਆ ਜਾਂਦੇ ਹੈ ਜਿਹੜੇ ਕਹਿੰਦੇ ਵੀ ਅਸੀਂ ਤਪ ਕਰਕੇ ਵਿਖਾ ਦਿੰਦੇ ਹਾਂ।
ਪਰ ਆਹੀ ਰੁੱਤਾਂ ਦੇ ਵਿੱਚ ਉਹ ਵੀ ਬਾਬੇ ਬਾਹਰ ਆ ਜਾਂਦੇ ਆ ਜਿਹੜੇ ਕਹਿੰਦੇ ਵੀ ਅਸੀਂ ਤਪ ਕਰਕੇ ਵਿਖਾ ਦਿੰਦੇ ਹਾਂ, ਆਲੇ ਦੁਆਲੇ ਧੂਣੇ ਤਾਪ ਲੈਂਦੇ ਆ, ਆਲੇ ਦੁਆਲੇ ਗਹੀਰੇ ਲਾ ਕੇ ਅੱਗ ਬਾਲ ਲੈਂਦੇ ਆ, ਆਪ ਮਲ ਕੇ ਪਿੰਡੇ ਤੇ ਸਵਾਹ ਗਿੱਲੀ ਮਿੱਟੀ ਬਹਿ ਜਾਂਦੇ ਆ ਤੇ ਲੋਕ ਵਾਹ ਵਾਹ ਕਰੀ ਜਾਂਦੇ ਵੀ ਇਹ ਭਗਤ ਹੈ, ਇਹ ਭਗਤ ਹੈ,
ਆਲੇ ਦੁਆਲੇ ਧੂਣੇ ਤਾਪ ਲੈਂਦੇ ਆ, ਆਲੇ ਦੁਆਲੇ ਗਹੀਰੇ ਲਾ ਕੇ ਅੱਗ ਬਾਲ ਲੈਂਦੇ ਆ, ਆਪ ਮਲ ਕੇ ਪਿੰਡੇ ਤੇ ਸਵਾਹ ਗਿੱਲੀ ਮਿੱਟੀ ਬਹਿ ਜਾਂਦੇ ਆ ਤੇ ਲੋਕ ਵਾਹ ਵਾਹ ਕਰੀ ਜਾਂਦੇ ਵੀ ਇਹ ਭਗਤ ਹੈ, ਇਹ ਭਗਤ ਹੈ, ਵੀ ਕਿਤੇ ਇਹ ਤਪਸਵੀ ਵੱਡੇ ਆ।
ਇਹ ਤਪਸਵੀ ਵੱਡੇ ਆ।
ਕਦੇ ਧਿਆਨ ਮਾਰੋ, ਕਦੇ ਕਦੇ ਆਹ ਰੁੱਤ ਦੇ ਵਿੱਚ ਭੱਠਿਆਂ 'ਤੇ ਕੰਮ ਕਰਨ ਵਾਲੇ ਬੰਦੇ ਕਿਹੋ ਜਿਹੇ ਮਾਹੌਲ 'ਚ ਰਹਿੰਦੇ ਹੈ, ਕਿੱਥੇ ਰਹਿੰਦੇ ਹੈ?
ਕਦੇ ਧਿਆਨ ਮਾਰੋ, ਕਦੇ ਕਦੇ ਆਹ ਰੁੱਤ ਦੇ ਵਿੱਚ ਭੱਠਿਆਂ ਤੇ ਕੰਮ ਕਰਨ ਵਾਲੇ ਬੰਦੇ ਕਿਹੋ ਜਿਹੇ ਮਾਹੌਲ 'ਚ ਰਹਿੰਦੇ ਆ, ਕਿੱਥੇ ਰਹਿੰਦੇ?
ਆਹੀ ਸਮਾਂ ਹੁੰਦਾ ਉਹਨਾਂ ਲਈ ਵੀ ਇੱਟਾਂ ਪਕਾਉਣ ਦਾ,
ਆਹੀ ਸਮਾਂ ਹੁੰਦਾ ਉਹਨਾਂ ਲਈ ਪਕਾਉਣ ਦਾ
ਧੁੱਪ ਦੇ ਵਿੱਚ ਕਿੱਥੇ ਹੈ?
ਧੁੱਪ ਦੇ ਵਿੱਚ ਕਿੱਥੇ ਹੈ?
ਬੜੇ ਬੰਦਿਆਂ ਨੇ ਮੂੰਜੀ ਮੰਨ ਲਓ ਝੋਨੇ ਲਾਉਣੇ ਆ, ਮੰਨ ਲਓ ਵੀ ਇੱਦੋਂ ਵੱਡੇ ਤਪੀ ਤੁਹਾਨੂੰ ਮਿਲ ਸਕਦੇ ਹੈ।
ਬੜੇ ਬੰਦਿਆਂ ਨੇ ਮੂੰਜੀ ਮੰਨ ਲਓ ਝੋਨੇ ਲਾਉਣੇ ਆ, ਮੰਨ ਲਓ ਵੀ ਇੱਦੋਂ ਵੱਡੇ ਤਪੀ ਤੁਹਾਨੂੰ ਮਿਲ ਸਕਦੇ ਆ।
ਗੱਲ ਗੁਣਾਂ ਦੀ ਸੀ, ਗੱਲ ਸਤਿਗੁਰੂ ਜੀ ਨੇ ਗੁਣਾਂ ਦੀ ਕੀਤੀ ਹੈ, ਪਰ ਸਾਡਾ ਸਮਾਜ ਸਿਰਫ ਕਰਮ ਕਾਂਡਾਂ ਨੂੰ ਤਰਜੀਹ ਦੇ ਰਿਹਾ ਤੇ ਗੁਰਬਾਣੀ ਨਹੀਂ ਮੰਨਦੀ ਉਹਨਾਂ ਗੱਲਾਂ ਨੂੰ, ਸਤਿਗੁਰੂ ਜੀ ਨਹੀਂ ਮੰਨ ਰਹੇ।
ਗੱਲ ਗੁਣਾਂ ਦੀ ਸੀ, ਗੱਲ ਸਤਿਗੁਰੂ ਜੀ ਨੇ ਗੁਣਾਂ ਦੀ, ਪਰ ਸਾਡਾ ਸਮਾਜ ਸਿਰਫ ਕਰਮ ਕਾਂਡਾਂ ਨੂੰ ਤਰਜੀਹ ਦੇ ਰਿਹਾ, ਗੁਰਬਾਣੀ ਨਹੀਂ ਮੰਨਦੀ ਉਹਨਾਂ ਗੱਲਾਂ ਨੂੰ, ਸਤਿਗੁਰੂ ਜੀ ਨਹੀਂ।
ਕਿਰਤੀ ਬੰਦੇ ਵੀ ਉਹਨਾਂ ਵਿਹਲੜਾ ਬੰਦਿਆਂ ਦੇ, ਉਹਨਾਂ ਵਿਹਲੇ ਲੋਕਾਂ ਦੇ ਜਾ ਕੇ ਹਾੜੇ ਕੱਢ ਰਹੇ।
ਕਿਰਤੀ ਬੰਦੇ ਵੀ ਉਹਨਾਂ ਵਿਹਲੜਾ ਬੰਦਿਆਂ ਦੇ, ਉਹਨਾਂ ਵਿਹਲੇ ਲੋਕਾਂ ਦੇ ਜਾ ਕੇ ਹਾੜੇ ਕੱਢਦੇ, ਇਹ ਤਪ ਕਰ ਰਹੇ ਆ ਤਾਂ ਦੁਨੀਆ ਤਾਂ ਭਲਿਓ ਜੇ ਕਿਰਤੀ ਨਾ ਤਪ ਕਰਨਾ, ਕਿਰਤੀ ਬੰਦੇ ਆ ਰੁੱਤ ਕੋਈ ਵੀ ਹੋ ਸਕਦਾ, ਕਿਸਾਨ ਹੋ ਸਕਦਾ, ਮਜ਼ਦੂਰ, ਆ ਰੁੱਤਾਂ ਵਿੱਚ ਨਾ ਤਪ ਕਰਨ ਤਾਂ ਪਰਲੋ ਆ ਜੇ ਇੱਥੇ ਖਵਾਊ ਕੌਣ, ਕਿੱਥੋਂ ਆਊ ਖਾਣ ਨੂੰ?
ਕਹਿੰਦੇ ਜੀ ਇਹ ਤਪ ਕਰ ਰਹੇ ਆ ਤਾਂ ਦੁਨੀਆ ਤਾਂ ਖੜੀ। ਉਹ ਭਲਿਓ ਜੇ ਕਿਰਤੀ ਨਾ ਤਪ ਕਰਨਾ, ਜੇ ਕਿਰਤੀ ਬੰਦੇ ਆ ਰੁੱਤ 'ਚ ਕੋਈ ਵੀ ਹੋ ਸਕਦਾ, ਕਿਸਾਨ ਹੋ ਸਕਦਾ, ਮਜ਼ਦੂਰ, ਆ ਰੁੱਤਾਂ ਵਿੱਚ ਨਾ ਤਪ ਕਰਨ ਤਾਂ ਪਰਲੋ ਆ ਜੇ ਇੱਥੇ ਖਵਾਊ ਕੌਣ, ਕਿੱਥੋਂ ਆਊ ਖਾਣ ਨੂੰ? ਤਪ ਹੋ ਨਹੀਂ ਰਹੇ, ਇਹ ਤਪ ਥੋੜ੍ਹੇ ਆ ਕਿਤੇ।
ਤਪ ਹੋ ਨਹੀਂ ਰਹੇ, ਥੋੜੇ ਆ ਕਿਤੇ।
ਜਿੰਨਾ ਕਿਰਤੀਆਂ ਦਾ ਸਿਸਟਮ ਚੱਲ ਰਿਹਾ, ਕਿਉਂਕਿ ਇੱਕ ਦੂਸਰੇ ਤੇ ਨਿਰਭਰ ਹੈ ਨਾ, ਕਿਰਤੀ ਸਮਾਜ ਜਿੰਨਾ ਵੀ ਚੱਲ ਰਿਹਾ ਇੱਕ ਦੂਸਰੇ ਤੇ ਨਿਰਭਰ ਹੈ, ਇਹ ਢਾਂਚਾ ਚੱਲ ਰਿਹਾ ਤਾਂ ਫੇਰ ਹੀ ਤਾਂ ਸਮਾਜ ਚੱਲ ਰਿਹਾ ਨਾ। ਜੇ ਇੱਕਦਮ ਇਹੋ ਜਿਹੇ ਵਿਹਲੇ ਹੋ ਕੇ ਬਹਿ ਜਾਣ ਵੀ ਆਪਾਂ ਤਾਂ ਉਹ ਭਗਤੀ ਕਰ ਰਹੇ ਹਾਂ ਜਿਹੜੇ ਮਹਾਂਪੁਰਖ ਕਰਦੇ, ਤਾਂ ਸਮਾਜ ਕਿਵੇਂ ਚੱਲੂਗਾ? ਚੱਲ ਪਊ ਸਮਾਜ? ਵੀ ਆਹ ਘਰ ਵੀ ਘਰ ਦੇ ਕੰਮ ਕਾਜ ਛੱਡ ਕੇ ਮਾਂ ਬਹਿ ਜੇ ਵੀ ਮੈਂ 2 ਘੰਟੇ ਬੈਠਣਾ, ਧੂਣਾ ਤਾਪ ਕੇ ਵੀ ਘਰ ਦਾ ਸਿਸਟਮ ਚੱਲ ਪਊ? ਸਮੇਂ ਸਿਰ ਹੋ ਜੂ ਰੋਟੀ ਤਿਆਰ, ਕੰਮ ਤੇ ਪਹੁੰਚ ਜੂ ਬੰਦਾ ਸਮੇਂ ਸਿਰ, ਬੱਚੇ ਸਕੂਲਾਂ ਜਾ ਸਕਦੇ ਸਮੇਂ ਸਿਰ? ਨਹੀਂ, ਸਿਸਟਮ ਹੀ ਵਿਗੜ ਜੂ। ਇਹੋ ਜਿਹੇ ਬੰਦਿਆਂ ਨੇ ਸਮਾਜ ਦਾ ਬੇੜਾ ਗਰਕ ਕਰਤਾ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਨੂੰ ਤਾਂ ਸਮਝਾਇਆ ਸਾਰਾ ਕੁਝ, ਸਾਨੂੰ ਵੀ ਸਮਝਾਇਆ, ਪਰ ਅਸੀਂ ਫੇਰ ਉਹੀ ਭੁਲੇਖੇ ਅਸੀਂ ਫੇਰ ਪਾਈ ਬੈਠੇ ਹਾਂ। ਹੋਮ ਜੱਗ ਜਿਹੜੇ ਕਰ ਰਹੇ ਆ ਉਹ ਕਰ ਰਹੇ ਆ, ਪਰ ਸਾਡੇ ਕਿਹੜਾ ਚੱਲਿਆ ਨਹੀਂ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠ ਸਾਹਿਬ ਪਾਠ ਕਰਾਏ, ਧੂਣੀ ਅਸੀਂ ਵੀ ਨਾਲ ਤਾਪ ਲਏ, ਸਾਡੇ ਵੀ ਜੋਤਾਂ ਜਗਦੀਆਂ ਨੇ, ਧੂਫਾਂ ਜਗਦੀਆਂ ਨੇ, ਬੜਾ ਕੁਝ ਕਰਦੇ ਹਾਂ ਅਸੀਂ ਵੀ ਕਰਮ ਕਾਂਡ। ਸਤਿਗੁਰੂ ਕਹਿੰਦੇ ਨੇ ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ ਅਨਕਾ ਅਨੇਕ ਅਨੰਤਾ, ਬੜੇ ਇਹੋ ਜਿਹੇ ਤਰੀਕਿਆਂ ਨਾਲ ਆਰਾਧ ਰਹੇ ਹੈ। ਅਗਲੇ ਵਚਨ ਨੇ ਕਹਿੰਦੇ ਤੇਰੀ ਅਣਕ ਤੇਰੀ ਅਣਕ ਕਰੈ ਹਰ ਪੂਜਾ ਜੀ। ਕਹਿੰਦੇ ਤੇਰੇ ਅਨੇਕਾਂ ਜੀਵ ਤੇਰੀ ਪੂਜਾ ਕਰ ਰਹੇ ਆ ਬੜੇ ਤਰੀਕਿਆਂ ਦੇ ਨਾਲ। ਤਪ ਤਾਪੈ ਜਪੈ ਬੇਅੰਤ ਹੈ, ਤਪ ਤਾਪਦੇ ਹੈ, ਬੇਅੰਤ ਲੋਕ ਜਪਦੇ ਹੈ ਤੈਨੂੰ, ਬੜਾ ਕੁਝ ਕਰ ਰਹੇ। ਤੇਰੇ ਅਨੇਕ ਤੇਰੇ ਅਨੇਕ ਪੜੈ ਬਹੁ ਸਿਮਰਤ ਸ਼ਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ। ਤੈਨੂੰ ਜਪ ਰਹੇ ਹੈ ਖਟ ਕਰਮ, ਭਾਵ ਕਿ ਛੇ ਸ਼ਾਸਤਰਾਂ ਦੇ ਮੁਤਾਬਕ, ਸ਼ਾਸਤਰਾਂ ਦੇ ਮੁਤਾਬਕ, ਸਿਮਰਤੀਆਂ ਦੇ ਮੁਤਾਬਕ ਜੋ ਕੁਝ ਉਹਨਾਂ ਵਿੱਚ ਲਿਖਿਆ ਕਰਮਕਾਂਡ, ਉਹਨਾਂ ਮੁਤਾਬਕ ਤੈਨੂੰ ਲੋਕ ਜਪ ਰਹੇ ਆ, ਉਹਨਾਂ ਮੁਤਾਬਕ ਕਰ ਕਿਰਿਆ ਖਟ ਕਰਮ ਕਰੰਤਾ। ਕਈ ਸੇਵਕ ਸਿਮਰਤੀਆਂ ਤੇ ਸ਼ਾਸਤਰਾਂ ਦੁਆਰਾ, ਸ਼ਾਸਤਰਾਂ ਦੇ ਵਿੱਚ ਜੋ ਕੁਝ ਦੱਸਿਆ, ਸਿਮਰਤੀਆਂ ਵਿੱਚ ਜੋ ਕੁਝ ਦੱਸਿਆ, ਉਹਦੇ ਮੁਤਾਬਕ ਜਪਣਾ ਚਾਹੁੰਦੇ ਆ, ਤੈਨੂੰ ਜਪ ਰਹੇ ਆ। ਉਹਦੇ ਵਿੱਚ ਕੀ ਲਿਖਿਆ? ਉਹਦੇ ਵਿੱਚ ਕੀ ਲਿਖਿਆ? ਉਹਦੇ ਵਿੱਚ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਨੇ ਗੱਲ ਕਹਿ ਦਿੱਤੀ ਹੈ, ਕਹਿੰਦੇ ਸਿਮਰਤ ਸ਼ਾਸਤ ਪੁੰਨ ਪਾਪ ਵਿਚਾਰਦੇ ਤੱਤੈ ਸਾਰ ਨਾ ਜਾਣੀ। ਉਹਨਾਂ ਵਿੱਚ ਸਮਾਜ ਨੂੰ ਬੇੜਾ ਗਰਕ ਕਰਨ ਵਾਲੀਆਂ ਗੱਲਾਂ ਲਿਖੀਆਂ ਨੇ ਸਿਰਫ। ਸਿਮਰਤੀਆਂ ਦੇ ਵਿੱਚੋਂ ਸਭ ਤੋਂ ਮੇਨ ਸਿਮਰਤੀ ਮੰਨੂ ਸਿਮਰਤੀ ਹੈ। ਮੰਨੂ ਸਿਮਰਤੀ ਜਿਹੜੀ ਬਹੁਤੀ ਮਾਨਤਾ ਮੰਨੀ ਜਾਂਦੀ ਹੈ, ਮੰਨੂ ਸਿਮਰਤੀ। ਉਹਦੇ ਬਾਬਤ ਗੁਰਬਾਣੀ ਨੇ ਇੱਕੋ ਗੱਲ ਕਹੀ ਹੈ, ਕਹਿੰਦੇ ਵੇਦ ਕੀ ਪੁੱਤਰੀ ਸਿਮਰਤੀ ਭਾਈ ਸੰਕਲ ਜੀਵਰੀ ਲੈ ਹੈ ਆਈ। ਬੰਦੇ ਤੈਨੂੰ ਸਿਮਰਤੀਆਂ ਸ਼ਾਸਤਰਾਂ ਮੁਤਾਬਕ ਜੋ ਕੁਝ ਉਹਦੇ ਵਿੱਚ ਜੱਗ ਲਿਖੇ ਹੈ, ਜੋ ਕਰਮਕਾਂਡ ਉਹਦੇ 'ਚ ਲਿਖੇ, ਉਹੋ ਜਿਹੇ ਕਰਕੇ ਵਿਖਾ ਰਹੇ ਹੈ, ਉਵੇਂ ਜਪ ਰਹੇ ਹੈ ਤੈਨੂੰ। ਪਰ ਉਹਦੇ 'ਚ ਕੀ ਲਿਖਿਆ? ਸਤਿਗੁਰ ਕਹਿੰਦੇ ਮੰਨੂ ਸਿਮਰਤੀ ਨੇ ਸਮਾਜ ਦੇ ਅੰਦਰ ਕਰਮਕਾਂਡ ਤੇ ਜ਼ਾਤਾਂ ਪਾਤਾਂ ਦੇ ਸੰਗਲ ਲੈ ਕੇ ਆਂਦੇ ਨੇ ਸਮਾਜ ਵਿੱਚ।
ਸ਼ਾਸਤਰਾਂ ਸਿਮਰਤੀਆਂ ਵਿੱਚ ਇਹ ਗੱਲਾਂ ਲਿਖੀਆਂ ਨੇ, ਜਿੱਥੋਂ ਕਰਮਕਾਂਡ ਸ਼ੁਰੂ ਹੋਏ ਰੱਬ ਦੇ ਨਾਂ ਤੇ, ਜ਼ਾਤਾਂ ਪਾਤਾਂ ਦੇ ਦੌਰ ਸ਼ੁਰੂ ਹੋਏ, ਵਰਨ ਵੰਡਾਂ ਹੋਈਆਂ, ਤੇ ਉਹ ਕਿਹੜੇ ਭਗਤ ਹੋਣਗੇ ਜਿਹੜੇ ਫਿਰ ਜ਼ਾਤਾਂ ਪਾਤਾਂ ਨੂੰ ਮੰਨਣ?
ਸ਼ਾਸਤਰਾਂ ਸਿਮਰਤੀਆਂ ਵਿੱਚ ਇਹ ਗੱਲਾਂ ਲਿਖੀਆਂ ਨੇ, ਕਰਮਕਾਂਡ ਸ਼ੁਰੂ ਹੋਏ ਰੱਬ ਦੇ ਨਾਂ ਜ਼ਾਤਾਂ ਪਾਤਾਂ ਦੇ ਦੌਰ ਸ਼ੁਰੂ ਹੋਏ, ਵਰਨ ਵੰਡਾਂ ਹੋਈਆਂ, ਕਿਹੜੇ ਭਗਤ ਜਿਹੜੇ ਫਿਰ ਜ਼ਾਤਾਂ ਪਾਤਾਂ ਨੂੰ ਮੰਨਣ, ਭਗਤ ਮੰਨੇ ਜਾਣਗੇ?
ਭਗਤ ਮੰਨੇ ਜਾਣਗੇ ਉਹ? ਜਾਤ ਦਾ ਹੰਕਾਰ, ਗੁਰਬਾਣੀ ਨੇ ਕਿਹਾ, ਕਹਿੰਦੇ ਜਾਤ ਦਾ ਹੰਕਾਰ ਤਾਂ ਐਂ ਹੈ ਜਿਵੇਂ ਹੱਥ ਤੇ ਜ਼ਹਿਰ ਰੱਖਿਆ ਹੋਵੇ।
ਜਾਤ ਦਾ ਹੰਕਾਰ, ਗੁਰਬਾਣੀ ਨੇ ਕਿਹਾ, ਕਹਿੰਦੇ ਜਾਤ ਦਾ ਹੰਕਾਰ ਤਾਂ ਐਂ ਹੈ ਜਿਵੇਂ ਹੱਥ ਤੇ ਜ਼ਹਿਰ ਰੱਖਿਆ ਹੋਵੇ।
ਜਾਤ ਦਾ ਹੰਕਾਰ ਕੀ ਹੈ?
ਜਾਤ ਦਾ ਹੰਕਾਰ ਕੀ ਹੈ?
ਜਿਵੇਂ ਹੱਥ ਤੇ ਜ਼ਹਿਰ ਰੱਖਿਆ ਹੋਵੇ ਤੇ ਬੰਦੇ ਨੂੰ ਕੋਈ ਦੱਸ ਵੀ ਦੇਵੇ ਵੀ ਜ਼ਹਿਰ ਪਿਆ, ਬੰਦਾ ਫੇਰ ਵੀ ਫੱਕਾ ਮਾਰੇ।
ਜਿਵੇਂ ਹੱਥ ਤੇ ਜ਼ਹਿਰ ਰੱਖਿਆ ਹੋਵੇ ਤੇ ਬੰਦੇ ਨੂੰ ਕੋਈ ਦੱਸ ਵੀ ਦੇਵੇ ਵੀ ਜ਼ਹਿਰ ਪਿਆ, ਬੰਦਾ ਫੇਰ ਵੀ ਫੱਕਾ ਮਾਰੇ।
ਜਾਤ ਦਾ ਹੰਕਾਰ ਤਾਂ ਇਹ ਹੈ, ਜ਼ਹਿਰ ਹੈ ਸਮਝ ਲਓ।
ਜਾਤ ਦਾ ਹੰਕਾਰ ਤਾਂ ਇਹ ਹੈ, ਜ਼ਹਿਰ ਹੈ ਸਮਝ ਲਓ।
ਬੰਦੇ ਤਾਂ ਵੀ ਕਰਦੇ।
ਬੰਦੇ ਤਾਂ ਵੀ ਕਰਦੇ ਤੇ ਉੱਦਾਂ ਬਾਣੀ ਵੀ ਪੜ੍ਹ ਲੈਣਾ ਮੈਂ, ਠੀਕ ਹੈ ਨਾ।
ਤੇ ਉੱਦਾਂ ਬਾਣੀ ਵੀ ਪੜ੍ਹ ਲੈਣਾ ਮੈਂ, ਠੀਕ ਹੈ ਨਾ? ਹੱਥ 'ਚ ਜ਼ਹਿਰ ਵੀ ਹੈ, ਜਾਤ ਦਾ ਹੰਕਾਰ ਸਿਰ ਚੜ੍ਹਿਆ, ਮੈਂ ਕੀ ਜਾਣਦਾ ਕਿਸੇ ਨੂੰ, ਪਰ ਉਹਦਾ ਬਾਣੀ ਵੀ ਮੈਂ ਪੜ੍ਹ ਲੈਣਾ, ਪੜ੍ਹਦਾ ਮੈਂ ਬਾਣੀ।
ਜ਼ਹਿਰ ਵੀ ਹੈ, ਜਾਤ ਦਾ ਹੰਕਾਰ ਸਿਰ ਚੜ੍ਹਿਆ, ਮੈਂ ਕੀ ਜਾਣਦਾ ਕਿਸੇ ਨੂੰ, ਪਰ ਉਹਦਾ ਬਾਣੀ ਵੀ ਮੈਂ ਪੜ੍ਹ ਲੈਂਦਾ, ਪੜ੍ਹਦਾ ਮੈਂ ਬਾਣੀ।
ਉੱਦਾਂ ਮੈਂ ਹਰ ਰੋਜ਼ ਸੋਹਿਲਾ ਸਾਹਿਬ ਵੀ ਕਰਦਾ, ਸਭ ਮੈਂ ਜੋਤ ਜੋਤ ਹੈ ਸੋਈ ਵੀ ਪੜ੍ਹਦਾ।
ਉੱਦਾਂ ਮੈਂ ਹਰ ਰੋਜ਼ ਸੋਹਿਲਾ ਸਾਹਿਬ ਵੀ ਕਰਦਾ, ਸਭ ਮੈਂ ਜੋਤ ਜੋਤ ਹੈ ਸੋਈ ਵੀ ਪੜ੍ਹਦਾ।
ਉੱਦਾਂ ਤਾਂ ਮੈਨੂੰ ਇਹ ਵੀ ਪੰਕਤੀ ਆਉਂਦੀ ਹੈ, ਸਭਨਾ ਜੀਆਂ ਕਾ ਇੱਕ ਦਾਤਾ, ਇਹ ਵੀ ਆਉਂਦਾ ਮੈਨੂੰ।
ਉੱਦਾਂ ਤਾਂ ਮੈਨੂੰ ਇਹ ਵੀ ਪੰਕਤੀ ਆਉਂਦੀ ਹੈ, ਸਭਨਾ ਜੀਆਂ ਕਾ ਇੱਕ ਦਾਤਾ, ਇਹ ਵੀ ਆਉਂਦਾ ਮੈਨੂੰ।
ਉੱਦਾਂ ਤਾਂ ਮੈਨੂੰ ਇਹ ਵੀ ਆਉਂਦਾ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਪਰ ਜ਼ਾਤ ਦਾ ਜ਼ਹਿਰ ਮੇਰੇ ਹਥਲੀ ਤੇ ਹੁੰਦਾ, ਫੱਕਾ ਮਾਰ ਜਾਂਦਾ ਮੈਂ।
ਉੱਦਾਂ ਤਾਂ ਮੈਨੂੰ ਇਹ ਵੀ ਆਉਂਦਾ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਪਰ ਜ਼ਾਤ ਦਾ ਜ਼ਹਿਰ ਮੇਰੇ ਤਲੀ ਤੇ ਫੱਕਾ ਮਾਰ ਜਾਂਦਾ।
ਕਿਹੜੇ ਕਰਮ ਕਾਂਡ ਫਿਰ ਤੁਸੀਂ ਲੱਗਦਾ ਨਹੀਂ ਵੀ ਅਸੀਂ ਉਹੀ ਢਾਂਚਾ ਅਸੀਂ ਬਾਣੀ ਦੇ ਨਾਲ ਵੀ ਜੋੜਤਾ, ਬਾਣੀ ਵੀ ਪੜ੍ਹ ਰਹੇ ਹਾਂ, ਪਰ ਗੱਲ ਕਮਾਉਣ ਵਾਲੀ ਕੋਈ ਵੀ ਨਹੀਂ ਹੋਈ।
ਕਿਹੜੇ ਕਰਮ ਕਾਂਡ ਲੱਗਦਾ ਨਹੀਂ ਵੀ ਅਸੀਂ ਉਹੀ ਢਾਂਚਾ ਬਾਣੀ ਦੇ ਨਾਲ ਵੀ ਜੋੜਤਾ, ਬਾਣੀ ਵੀ ਪੜ੍ਹ ਰਹੇ ਹਾਂ, ਗੱਲ ਕਮਾਉਣ ਵਾਲੀ ਕੋਈ ਵੀ ਨਹੀਂ ਹੋਈ।
ਗੁਰਬਾਣੀ ਨੂੰ ਵੀ ਅਸੀਂ ਉਵੇਂ ਪੜ੍ਹ ਰਹੇ ਹਾਂ ਜਿਵੇਂ ਵੇਦਾਂ ਸਿਮਰਤ ਸ਼ਾਸਤਰੀਆਂ ਨੇ ਦੱਸਿਆ।
ਗੁਰਬਾਣੀ ਨੂੰ ਵੀ ਅਸੀਂ ਪੜ੍ਹ ਰਹੇ ਹਾਂ ਜਿਵੇਂ ਵੇਦਾਂ ਸ਼ਾਸਤਰੀਆਂ ਨੇ ਦੱਸਿਆ।
ਸਤਿਗੁਰ ਕਹਿੰਦੇ ਇਹੋ ਜਿਹੇ ਤਰੀਕੇ ਦੇ ਤੈਨੂੰ ਜਪ ਰਹੇ ਆ, ਇਹੋ ਜਿਹੇ ਤਰੀਕੇ।
ਸਤਿਗੁਰ ਕਹਿੰਦੇ ਇਹੋ ਜਿਹੇ ਤਰੀਕੇ ਦੇ ਤੈਨੂੰ ਜਪ ਰਹੇ ਆ, ਇਹੋ ਜਿਹੇ ਤਰੀਕੇ।
ਉਹੀ ਢਾਂਚਾ ਅਸੀਂ ਗੁਰਬਾਣੀ ਨਾਲ ਜੋੜ ਲਿਆ, ਗੁਰੂ ਗ੍ਰੰਥ ਸਾਹਿਬ ਨੂੰ ਵੀ ਉਸੇ ਤਰੀਕੇ ਨਾਲ ਅਸੀਂ ਪੜ੍ਹਨ ਲੱਗ ਪਏ ਹਾਂ, ਉਸੇ ਤਰੀਕੇ ਨਾਲ।
ਉਹੀ ਢਾਂਚਾ ਅਸੀਂ ਗੁਰਬਾਣੀ ਨਾਲ ਜੋੜ ਲਿਆ, ਗੁਰੂ ਗ੍ਰੰਥ ਸਾਹਿਬ ਨੂੰ ਵੀ ਉਸੇ ਤਰੀਕੇ ਨਾਲ ਅਸੀਂ ਪੜ੍ਹਨ ਲੱਗ ਪਏ ਹਾਂ, ਉਸੇ ਤਰੀਕੇ ਨਾਲ।
ਕੱਲ੍ਹ ਵੀ ਆਪਾਂ ਗੱਲ ਕਰੀ ਸੀ ਵੀ ਮੰਗਾਂ ਪੂਰੀਆਂ, ਸੁੱਖਾਂ ਸੁੱਖਣੀਆਂ ਪੂਰੀਆਂ, ਧਰਮ ਦੇ ਨਾਂ 'ਤੇ ਕਰਮ ਕਾਂਡ ਗੁਰਬਾਣੀ ਨਾਲ ਵੀ ਸ਼ੁਰੂ ਹੋ ਗਏ।
ਕੱਲ੍ਹ ਵੀ ਆਪਾਂ ਗੱਲ ਕਰੀ ਵੀ ਮੰਗਾਂ ਪੂਰੀਆਂ, ਸੁੱਖਾਂ ਸੁੱਖਣੀਆਂ, ਧਰਮ ਦੇ ਨਾਂ ਤੇ ਕਰਮ ਕਾਂਡ ਗੁਰਬਾਣੀ ਨਾਲ ਵੀ ਸ਼ੁਰੂ ਹੋ ਗਏ।
ਲੜੀਆਂ ਦੀਆਂ ਲੜੀਆਂ ਚੱਲ ਪਈਆਂ ਅਖੰਡ ਪਾਠਾਂ ਦੀਆਂ,
ਲੜੀਆਂ ਦੀਆਂ ਲੜੀਆਂ ਚੱਲ ਪਈਆਂ ਅਖੰਡ ਪਾਠਾਂ ਦੀਆਂ,
ਜੱਗ ਹੋਣ ਲੱਗ ਪਏ ਨੇ।
ਜੱਗ ਹੋਣ ਲੱਗ ਪਏ ਨੇ।
ਗੁਰੂ ਗ੍ਰੰਥ ਸਾਹਿਬ ਦੇ ਨਾਂ 'ਤੇ ਬੜਾ ਕੁਝ ਚੱਲ ਪਿਆ।
ਗ੍ਰੰਥ ਸਾਹਿਬ ਦੇ ਨਾਂ ਤੇ ਬੜਾ ਕੁਝ ਚੱਲ ਪਿਆ।
ਉਹੀ ਸਿਰਫ ਐਂ ਲੱਗਦਾ ਕਿਤੇ ਕਿਤੇ ਤਾਂ ਕਈ ਬੰਦੇ ਇਹੋ ਜਿਹੇ ਜਿਨ੍ਹਾਂ ਨੂੰ ਕੀ ਸਮਝਾਓ ਉਹਨਾਂ ਨੂੰ।
ਉਹੀ ਸਿਰਫ ਐਂ ਲੱਗਦਾ ਕਿਤੇ ਕਿਤੇ ਤਾਂ ਕਈ ਬੰਦੇ ਇਹੋ ਜਿਹੇ ਜਿਨ੍ਹਾਂ ਨੂੰ ਕੀ ਸਮਝਾਓ ਉਹਨਾਂ ਨੂੰ।
ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਪਰ ਕਰਮ ਕਾਂਡ ਸਾਰੇ ਮੰਦਰਾਂ ਵਾਲੇ ਕਰ ਰਹੇ, ਟੱਲ ਵੀ ਬੰਦੇ ਖੜਕਾ ਰਹੇ, ਥਾਲਾਂ 'ਚ ਧਰ ਕੇ ਦੀਵੇ, ਅੱਗਾਂ ਬਾਲ ਕੇ ਲਾਟਾਂ ਆਰਤੀਆਂ ਵੀ ਕਰ ਰਹੇ ਆ ਬੰਦੇ, ਸ਼ੰਖ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਵਜਾ ਰਹੇ, ਤਿਲਕ ਵੀ ਬੰਦੇ ਲਾ ਰਹੇ ਆ।
ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ, ਪਰ ਕਰਮ ਕਾਂਡ ਸਾਰੇ ਮੰਦਰਾਂ ਵਾਲੇ ਟੱਲ ਵੀ ਬੰਦੇ ਖੜਕਾ ਰਹੇ, ਥਾਲਾਂ 'ਚ ਧਰ ਕੇ ਦੀਵੇ, ਅੱਗਾਂ ਬਾਲ ਕੇ ਲਾਟਾਂ ਆਰਤੀਆਂ ਵੀ ਕਰ ਰਹੇ ਆ, ਸ਼ੰਖ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਵਜਾ ਰਹੇ, ਤਿਲਕ ਵੀ ਬੰਦੇ ਲਾ ਰਹੇ।
ਕੀ ਕਹੋਗੇ ਇਹਨਾਂ ਨੂੰ?
ਕੀ ਕਹੋਗੇ?
ਵੀ ਵੱਖਰੇ ਹੈ, ਵੀ ਵਿਲੱਖਣਤਾ ਇਹਨਾਂ ਦੀ, ਇਸ ਸਿੱਖ ਕੌਮ ਵੱਖਰੀ ਹੈ।
ਵੀ ਵੱਖਰੇ ਹੈ, ਵੀ ਵਿਲੱਖਣਤਾ ਇਹਨਾਂ ਦੀ, ਸਿੱਖ ਕੌਮ ਵੱਖਰੀ ਹੈ।
ਇਹੋ ਜਿਹਾ ਕੁਝ ਬੰਦੇ।
ਇਹੋ ਜਿਹਾ ਸਤਿਗੁਰ ਕਹਿੰਦੇ ਦੇਖੋ ਮਾਲਕ ਜੀ, ਤੇਰੇ ਭਗਤ ਤੇਰੇ ਭਗਤ ਜਿਹੜੇ ਤੈਨੂੰ ਤੇਰੇ ਅਨੇਕ ਤੇਰੇ ਅਨੇਕ ਪੜੈ ਬਸ ਸਿਮਰਤ ਸ਼ਾਸਤਰ ਜੀ ਕਰ ਕਿਰਿਆ ਖਟ ਕਰਮ ਕਰਨ, ਤੈਨੂੰ ਅਨੇਕਾਂ ਤਰੀਕਿਆਂ ਨਾਲ ਇਹਨਾਂ ਨੂੰ ਐਂ ਲੱਗਦਾ ਵੀ ਇਹੋ ਤਰੀਕੇ ਉਹਨੂੰ ਜਪਣ ਦੇ ਆ ਬਹੁਤਿਆਂ ਨੂੰ।
ਸਤਿਗੁਰ ਕਹਿੰਦੇ ਦੇਖੋ ਮਾਲਕ ਜੀ, ਤੇਰੇ ਭਗਤ ਤੇਰੇ ਭਗਤ ਜਿਹੜੇ ਤੈਨੂੰ ਤੇਰੇ ਅਨੇਕ ਤੇਰੇ ਅਨੇਕ ਪੜੈ ਬਸ ਸਿਮਰਤ ਸ਼ਾਸਤਰ ਜੀ ਕਰ ਕਿਰਿਆ ਖਟ ਕਰਮ ਕਰੰਤਾ। ਤੈਨੂੰ ਅਨੇਕਾਂ ਤਰੀਕਿਆਂ ਨਾਲ ਜਪ ਰਿਹਾ। ਇਹਨਾਂ ਨੂੰ ਐਂ ਲੱਗਦਾ ਵੀ ਇਹੋ ਤਰੀਕੇ ਉਹਨੂੰ ਜਪਣ ਦੇ ਆ ਬਹੁਤਿਆਂ ਨੂੰ। ਪਰ ਸਤਿਗੁਰੂ ਜੀ ਨੇ ਆਖਰ 'ਚ ਨਿਚੋੜ ਦਿੱਤਾ, ਕਹਿੰਦੇ ਸੇ ਭਗਤ ਸੇ ਭਗਤ ਭਲੇ, ਉਹ ਭਗਤ ਭਲੇ ਨੇ ਜਨ ਨਾਨਕ ਜੀ, ਉਹ ਭਗਤ ਭਲੇ ਨੇ ਜੋ ਭਾਵੈ ਮੇਰੇ ਹਰ ਭਗਵੰਤਾ, ਜਿਹੜੇ ਤੈਨੂੰ ਭਾਉਂਦੇ ਨੇ, ਜਿਹੜੇ ਤੈਨੂੰ ਚੰਗੇ ਲੱਗਦੇ ਆ।
ਸਤਿਗੁਰੂ ਜੀ ਨੇ ਆਖਰ ਨਿਚੋੜ ਦਿੱਤਾ, ਕਹਿੰਦੇ ਸੇ ਭਗਤ ਸੇ ਭਗਤ ਭਲੇ, ਉਹ ਭਗਤ ਭਲੇ ਨੇ ਜਨ ਨਾਨਕ ਜੀ, ਉਹ ਭਗਤ ਭਲੇ ਨੇ ਜੋ ਭਾਵੈ ਮੇਰੇ ਹਰ ਭਗਵੰਤਾ, ਜਿਹੜੇ ਤੈਨੂੰ ਭਾਉਂਦੇ ਨੇ, ਜਿਹੜੇ ਤੈਨੂੰ ਚੰਗੇ ਲੱਗਦੇ ਆ।
ਜਿਹੜੇ ਤੈਨੂੰ ਭਾ ਜਾਂਦੇ ਆ।
ਜਿਹੜੇ ਤੈਨੂੰ ਭਾ ਜਾਂਦੇ।
ਹੁਣ ਧਿਆਨ ਮਾਰਿਓ, ਜਿੰਨਿਆਂ ਦੀ ਆਪਾਂ ਬਾਣੀ ਪੜ੍ਹਦੇ ਹਾਂ, 15 ਮਹਾਂਪੁਰਖ ਹੈ, ਮਾਲਕ ਨੂੰ ਭਾਏ ਤਾਂ ਤਾਂ ਹੀ ਪ੍ਰਵਾਨ ਹੋਏ ਨਾ, ਮਾਲਕ ਨੂੰ ਚੰਗੇ ਲੱਗਦੇ ਆ ਨਾ।
ਹੁਣ ਧਿਆਨ ਮਾਰਿਓ, ਜਿੰਨਿਆਂ ਦੀ ਆਪਾਂ ਬਾਣੀ ਪੜ੍ਹਦੇ ਹਾਂ, 15 ਮਹਾਂਪੁਰਖ ਹੈ, ਮਾਲਕ ਨੂੰ ਭਾਏ ਤਾਂ ਹੀ ਪ੍ਰਵਾਨ ਹੋਏ ਨਾ, ਮਾਲਕ ਨੂੰ ਚੰਗੇ ਲੱਗਦੇ ਆ ਨਾ।
ਇਹ 35 ਮਹਾਂਪੁਰਖ ਜਿਨ੍ਹਾਂ ਨੂੰ ਅਸੀਂ ਮੱਥਾ ਟੇਕ ਰਹੇ ਹਾਂ, 15 ਭਗਤ ਇਹਦੇ 'ਚ ਬੈਠੇ ਜਿਨ੍ਹਾਂ ਨੂੰ ਅਸੀਂ ਭਗਤ ਦਾ ਰੁਤਬਾ ਦਿੰਨੇ ਹਾਂ, ਮਾਲਕ ਨੂੰ ਭਾਉਂਦੇ ਆ ਜਾਂ ਨਹੀਂ?
ਇਹ 35 ਮਹਾਂਪੁਰਖ ਜਿਨ੍ਹਾਂ ਨੂੰ ਅਸੀਂ ਮੱਥਾ ਟੇਕ ਰਹੇ ਹਾਂ, 15 ਭਗਤ ਇਹਦੇ 'ਚ ਬੈਠੇ ਜਿਨ੍ਹਾਂ ਨੂੰ ਅਸੀਂ ਭਗਤ ਦਾ ਰੁਤਬਾ ਦਿੰਦੇ ਹਾਂ, ਮਾਲਕ ਨੂੰ ਭਾਉਂਦੇ ਆ ਜਾਂ ਨਹੀਂ?
ਚੰਗੇ ਲੱਗਦੇ ਆ ਨਾ ਉਹਨੂੰ।
ਚੰਗੇ ਲੱਗਦੇ ਆ ਨਾ ਉਹਨੂੰ।
ਤੇ ਇਹਨਾਂ ਨੇ ਤਾਂ ਜ਼ਿੰਦਗੀ 'ਚ ਇਹੋ ਜਿਹੇ ਕਰਮ ਕਾਂਡ ਕੀਤੇ ਕੋਈ ਨਹੀਂ, ਕਦੇ ਕਿਰਤ ਕਰਦੇ ਰਹੇ ਆ, ਕਦੇ ਕੋਈ ਜੱਗ ਨਹੀਂ ਕੀਤੇ, ਨਾ ਕਦੇ ਤੀਰਥਾਂ ਦੇ ਰਟਨ ਕੀਤੇ ਆ।
ਇਹਨਾਂ ਨੇ ਤਾਂ ਜ਼ਿੰਦਗੀ 'ਚ ਇਹੋ ਜਿਹੇ ਕਰਮ ਕਾਂਡ ਕੀਤੇ ਕੋਈ ਨਹੀਂ, ਕਿਰਤ ਕਰਦੇ ਰਹੇ, ਕਦੇ ਕੋਈ ਜੱਗ ਨਹੀਂ ਕੀਤਾ, ਨਾ ਕਦੇ ਤੀਰਥਾਂ ਦੇ ਰਟਨ ਕੀਤੇ।
ਖੰਡਿਤ ਕਰਦੀ ਗੁਰਬਾਣੀ ਇਹਨਾਂ ਗੱਲਾਂ ਨੂੰ।
ਖੰਡਿਤ ਕਰਦੀ ਗੁਰਬਾਣੀ ਇਹਨਾਂ ਗੱਲਾਂ ਨੂੰ।
ਕਬੀਰ ਸਾਹਿਬ ਜੀ ਦੀ ਬਾਣੀ ਪੜ੍ਹ ਲਓ, ਰਵਿਦਾਸ ਸਾਹਿਬ ਦੀ ਬਾਣੀ ਪੜ੍ਹ ਲਓ, ਨਾਮਦੇਵ ਸਾਹਿਬ ਨੂੰ ਪੜ੍ਹ ਲਓ, ਕਦੇ ਨੇ ਕਦੇ ਵੀ ਨਹੀਂ ਉਹ ਗੱਲਾਂ ਕੀਤੀਆਂ ਜੋ ਕੁਝ ਚੱਲ ਪਿਆ।
ਕਬੀਰ ਸਾਹਿਬ ਜੀ ਦੀ ਬਾਣੀ ਪੜ੍ਹ ਲਓ, ਰਵਿਦਾਸ ਸਾਹਿਬ ਦੀ ਬਾਣੀ ਪੜ੍ਹ ਲਓ, ਨਾਮਦੇਵ ਸਾਹਿਬ ਨੂੰ ਪੜ੍ਹ ਲਓ, ਕਦੇ ਕਦੇ ਵੀ ਨਹੀਂ ਉਹ ਗੱਲਾਂ ਕੀਤੀਆਂ ਜੋ ਕੁਝ ਚੱਲ ਪਿਆ।
ਫਿਰ ਇਹ ਭਗਤ ਨਹੀਂ ਹੋਏ?
ਫਿਰ ਇਹ ਭਗਤ ਨਹੀਂ ਹੋਏ?
ਇਹ ਭਗਤ ਤਾਂ ਪ੍ਰਵਾਨ ਹੈ ਪਰਮੇਸ਼ਰ ਨੂੰ।
ਇਹ ਭਗਤ ਤਾਂ ਪ੍ਰਵਾਨ ਹੈ ਪਰਮੇਸ਼ਰ।
ਪਰ ਭਗਤ ਸੱਚੇ ਕਿਹੜੇ ਭਗਤ ਹੋਏ?
ਪਰ ਭਗਤ ਸੱਚੇ ਕਿਹੜੇ ਭਗਤ ਹੋਏ?
ਭੇਖ ਦੇ ਜਾਂ ਇਹੋ ਜਿਹੇ ਜਿਨ੍ਹਾਂ ਨੂੰ ਗੁਰਬਾਣੀ ਨੇ ਕਿਹਾ ਵੀ ਮਾਥੇ ਤਿਲਕ, ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ।
ਭੇਖ ਦੇ ਜਾਂ ਜਿਨ੍ਹਾਂ ਨੂੰ ਗੁਰਬਾਣੀ ਨੇ ਕਿਹਾ ਵੀ ਮਾਥੇ ਤਿਲਕ, ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ।
ਮੱਥੇ ਤਿਲਕ ਲਾ ਲਿਆ, ਹੱਥ 'ਚ ਮਾਲਾ ਫੜ ਲਈ, ਬਾਣਾ ਪਾ ਲਿਆ ਸਪੈਸ਼ਲ।
ਤਿਲਕ ਲਾ ਲਿਆ, ਹੱਥ 'ਚ ਮਾਲਾ ਫੜ ਲਈ, ਬਾਣਾ ਪਾ ਲਿਆ ਸਪੈਸ਼ਲ।
ਕਹਿੰਦੇ ਲੋਕਾਂ ਨੇ ਰੱਬ ਨੂੰ ਖਿਡੌਣਾ ਬਣਾ ਲਿਆ, ਖਿਡੌਣਾ ਬਣਾ ਛੱਡਿਆ ਵੀ ਰੱਬ ਸਾਡੇ ਮੁਤਾਬਕ ਚੱਲਦਾ, ਜਿਵੇਂ ਮਰਜ਼ੀ ਵਰਤੋ।
ਕਹਿੰਦੇ ਲੋਕਾਂ ਨੇ ਰੱਬ ਨੂੰ ਖਿਡੌਣਾ ਬਣਾ ਲਿਆ, ਖਿਡੌਣਾ ਬਣਾ ਰੱਬ ਸਾਡੇ ਮੁਤਾਬਕ ਮਰਜ਼ੀ ਵਰਤੋ।
ਭੇਖ ਬਣਾ ਲਿਆ, ਬਸ ਹੁਣ ਰੱਬ ਮੇਰੇ ਵੱਸ 'ਚ ਹੈ, ਮੈਂ ਕੁਛ ਮਰਜ਼ੀ ਕਰਾਵਾਂ।
ਭੇਖ ਬਣਾ ਲਿਆ, ਬਸ ਹੁਣ ਰੱਬ ਮੇਰੇ ਵੱਸ 'ਚ ਹੈ, ਮਰਜ਼ੀ ਕਰਾਵਾਂ।
ਕਿਉਂਕਿ ਲੋਕਾਂ ਦੀ ਮੰਨਣੀ ਹੋ ਜਾਂਦੀ ਨੇ ਵੀ ਰੱਬ ਤਾਂ ਇਹਦੇ ਬਹੁਤਾ ਹੀ ਕਿਤੇ ਨੇੜੇ ਹੋਣਾ, ਕਿ ਭੇਖ ਨੂੰ ਵੇਖਦੇ ਹਾਂ ਅਸੀਂ।
ਲੋਕਾਂ ਦੀ ਮੰਨਣੀ ਹੋ ਜਾਂਦੀ ਨੇ ਵੀ ਰੱਬ ਤਾਂ ਇਹਦੇ ਬਹੁਤਾ ਹੀ ਕਿਤੇ ਨੇੜੇ ਹੋਣਾ, ਭੇਖ ਨੂੰ ਵੇਖਦੇ ਹਾਂ ਅਸੀਂ।
ਭੇਖੀਆਂ ਦੇ ਕਦੇ ਰੱਬ ਨੇੜੇ ਨਹੀਂ ਹੁੰਦਾ, ਪਰਮੇਸ਼ਰ ਨੇੜੇ ਹੈ
ਭੇਖੀਆਂ ਦੇ ਕਦੇ ਰੱਬ ਨੇੜੇ ਨਹੀਂ ਹੁੰਦਾ, ਪਰਮੇਸ਼ਰ ਨੇੜੇ ਹੈ
ਗੁਣਵਾਨ ਬੰਦਿਆਂ ਦੇ, ਰੱਬ ਨੇੜੇ ਹੈ ਕਿਰਤੀਆਂ ਦੇ, ਰੱਬ ਪਰਮੇਸ਼ਰ ਨੇੜੇ ਹੈ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਬੰਦਿਆਂ ਦੇ, ਮਿਹਨਤਾਂ ਕਰਨ ਵਾਲਿਆਂ ਦੇ, ਸੱਚ ਦੇ ਰਾਹ 'ਤੇ ਤੁਰਨ ਵਾਲਿਆਂ ਦੇ ਪਰਮੇਸ਼ਰ ਨੇੜੇ ਹੈ, ਮਿਹਨਤਾਂ ਵਾਲਿਆਂ ਦੇ।
ਗੁਣਵਾਨ ਬੰਦਿਆਂ ਦੇ, ਰੱਬ ਨੇੜੇ ਹੈ ਕਿਰਤੀਆਂ ਦੇ, ਰੱਬ ਪਰਮੇਸ਼ਰ ਨੇੜੇ ਹੈ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਬੰਦਿਆਂ ਦੇ, ਮਿਹਨਤਾਂ ਕਰਨ ਵਾਲਿਆਂ ਦੇ, ਸੱਚ ਦੇ ਰਾਹ ਤੇ ਤੁਰਨ ਵਾਲਿਆਂ ਦੇ ਪਰਮੇਸ਼ਰ ਨੇੜੇ ਹੈ, ਮਿਹਨਤਾਂ ਵਾਲਿਆਂ ਦੇ, ਜ਼ਿੰਮੇਵਾਰ ਬੰਦਿਆਂ ਦੇ ਉਹ ਸੱਚੇ ਧਰਮੀ।
ਇਹ ਚੇਤਾ ਰੱਖਿਓ, ਜ਼ਿੰਮੇਵਾਰ ਬੰਦਿਆਂ ਦੇ ਉਹ ਸੱਚੇ ਧਰਮੀ ਹੋ ਸਕਦੇ। ਸੋ ਖੈਰ ਸਤਿਗੁਰੂ ਮਿਹਰ ਕਰਨ ਚੌਥਾ ਬੰਦ ਆਪਾਂ ਸੋ ਪੁਰਖ ਬਾਣੀ ਦਾ ਵਿਚਾਰਿਆ ਹੈ।
ਸੋ ਖੈਰ ਸਤਿਗੁਰੂ ਮਿਹਰ ਕਰਨ ਚੌਥਾ ਬੰਦ ਆਪਾਂ ਬਾਣੀ ਦਾ ਵਿਚਾਰਿਆ।
ਅਗਲੇਰਾ ਇੱਕ ਬੰਦ ਰਹਿੰਦਾ ਹੈ, ਆਪਾਂ ਆਉਂਦੇ ਸਮੇਂ ਵਿੱਚ ਵਿਚਾਰਨਾ।
ਅਗਲੇਰਾ ਇੱਕ ਬੰਦ ਰਹਿੰਦਾ ਹੈ, ਆਪਾਂ ਉਹਦੇ ਸਮੇਂ ਵਿੱਚ ਵਿਚਾਰਨਾ।
ਕੋਸ਼ਿਸ਼ ਕਰੋ ਭਾਈ ਆਪ ਖੁਦ ਬਾਣੀ ਪੜ੍ਹੀਏ।
ਕੋਸ਼ਿਸ਼ ਕਰੋ ਭਾਈ ਆਪ ਖੁਦ ਬਾਣੀ ਬਾਣੀ ਆਪਾਂ ਹਰ ਰੋਜ਼ 100 ਦਰ ਤਾਂ ਅਸੀਂ ਸੁਣਦੇ ਵੀ ਹਾਂ, ਪੜ੍ਹਦੇ ਵੀ ਹਾਂ, ਪਤਾ ਨਹੀਂ ਕਿੰਨੇ ਸਮੇਂ ਹੋ ਗਏ ਪੜ੍ਹਦਿਆਂ ਸੁਣਦਿਆਂ ਨੂੰ, ਪਰ ਜੋ ਕੁਝ ਇਹਦੇ ਵਿੱਚ ਲਿਖਿਆ, ਜੋ ਗੱਲ ਸਤਿਗੁਰੂ ਨੇ ਬਖਸ਼ੀ ਹੈ, ਕਦੇ ਧਿਆਨ ਦੇ ਨਾਲ ਸਮਝੀਏ ਤਾਂ ਸਾਡਾ ਪਾਰ ਉਤਾਰਾ ਹੋ ਸਕਦਾ ਹੈ।
ਤਾਂ ਬਾਣੀ ਆਪਾਂ ਹਰ ਰੋਜ਼ 100 ਦਰ ਤਾਂ ਅਸੀਂ ਸੁਣਦੇ ਵੀ ਹਾਂ, ਪੜ੍ਹਦੇ ਵੀ ਹਾਂ, ਪਤਾ ਨਹੀਂ ਕਿੰਨੇ ਹੀ ਸਮੇਂ ਹੋ ਗਏ ਪੜ੍ਹਦਿਆਂ ਸੁਣਦਿਆਂ ਨੂੰ, ਪਰ ਜੋ ਕੁਝ ਇਹਦੇ ਵਿੱਚ ਲਿਖਿਆ, ਜੋ ਗੱਲ ਸਤਿਗੁਰੂ ਨੇ ਬਖਸ਼ੀ ਹੈ, ਉਹਨੂੰ ਕਦੇ ਧਿਆਨ ਦੇ ਨਾਲ ਸਮਝੀਏ ਤਾਂ ਸਾਡਾ ਪਾਰ ਉਤਾਰਾ ਹੋ ਸਕਦਾ ਹੈ। ਭਾਈ ਇਤਨੇ ਕੁ ਬੇਨਤੀ ਆਪ ਸਰਬੱਤ ਸੰਗਤਾਂ ਨੇ ਪ੍ਰਵਾਨ ਕਰ ਲੈਣੀ ਹੈ।
ਭਾਈ ਬੇਨਤੀ ਆਪ ਸਰਬੱਤ ਸੰਗਤਾਂ ਨੇ ਪ੍ਰਵਾਨ ਕਰ ਲੈਣੀ ਹੈ, ਫਤਿਹ ਪ੍ਰਵਾਨ ਕਰੋ।
ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।